ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ, ਨਵੇਂ ਵਲੌਗ 'ਚ। ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਅੱਜ ਕੁਝ ਕੁ ਸਵਾਲਾਂ ਤੇ ਤੁਹਾਡੇ ਜਵਾਬ ਦੇਣੇ ਸੀਗੇ, ਬਹੁਤ ਟਾਈਮ ਤੋਂ ਪਏ ਹੋਏ ਆ। ਮੇਰੇ ਖਿਆਲ ਅਪ੍ਰੈਲ ਮੰਥ ਤੋਂ ਮੈਂ ਇੱਕ ਵੀਡੀਓ ਸੀ ਜੋ ਮੈਂ ਤੁਹਾਨੂੰ ਸਾਰਿਆਂ ਨੂੰ ਕਮਿਟਮੈਂਟ ਕੀਤੀ ਸੀਗੀ ਕਿ ਮੈਂ ਕੁਝ ਚਿਹਰੇ, ਕੁਝ ਨਾਮ ਰਿਵੀਲ ਕਰੂੰਗੀ। ਤੁਸੀਂ ਹੁਣ ਕਹੋਗੇ ਕਿ ਇੰਨੇ ਟਾਈਮ ਬਾਅਦ ਫਿਰ ਉਸ ਚੀਜ਼ ਦਾ ਜ਼ਿਕਰ ਕਿਉਂ? ਕਿਉਂਕਿ ਮੈਂ ਖੁਦ ਉਸ ਚੀਜ਼ ਚੋਂ ਨਿਕਲਣਾ ਚਾਹੁੰਦੀ ਸੀਗੀ ਕਿ ਚਲੋ ਦਫਾ ਕਰੋ, ਛੱਡੋ, ਇਹਨਾਂ ਚੀਜ਼ਾਂ ਚੋਂ ਨਿਕਲਦੇ ਹਾਂ ਬਾਹਰ। ਪਰ ਘੁੰਮ ਘੁਮਾ ਕੇ ਜਦੋਂ ਤੁਹਾਨੂੰ ਛੇੜਿਆ ਜਾਂਦਾ ਬਾਰ-ਬਾਰ, ਅੱਗੇ ਤੋਂ ਚੀਜ਼ਾਂ ਉਠਾਈਆਂ ਜਾਂਦੀਆਂ ਜਾਂ ਕੀਤੀਆਂ ਜਾਂਦੀਆਂ, ਤਾਂ ਫਿਰ ਇਹ ਲੱਗਦਾ ਕਿ ਸਾਡਾ ਚੁੱਪ ਰਹਿਣਾ ਹੀ ਸਾਡੀ ਬੇਵਕੂਫੀ ਹੈ। ਸ਼ਾਇਦ ਅਸੀਂ ਚੁੱਪ ਕਰਦੇ ਹਾਂ ਤਾਂ ਗਾਂਹ ਵਾਲੇ ਨੂੰ ਇਹ ਲੱਗਦਾ ਕਿ ਸਾਹਮਣੇ ਵਾਲਾ ਡਰ ਗਿਆ ਜਾਂ ਦਬ ਗਿਆ। ਐਕਚੁਅਲ 'ਚ ਕਹਾਣੀ ਇਹ ਨਹੀਂ ਹੁੰਦੀ ਗੀ ਕਿ ਜਾਂ ਉਹ ਡਰ ਗਿਆ ਜਾਂ ਦਬ ਗਿਆ, ਤੇ ਬੋਲਦਾ ਉਹੀ ਹੈ ਜੋ ਸਹੀ ਹੁੰਦਾ, ਜੋ ਗਲਤ ਹੁੰਦਾ ਉਹ ਚੁੱਪਚਾਪ ਆਪਣੀ ਹਰਾਮ ਦੀ ਖਾ ਰਿਹਾ ਹੁੰਦਾ ਹੈਗਾ। ਉਹਨਾਂ ਨੂੰ ਨਾ ਸਫਾਈਆਂ ਦੇਣ ਦੀ ਲੋੜ ਪੈਂਦੀ ਹੈ, ਨਾ ਉਹਨਾਂ ਨੂੰ ਰੌਲਾ ਗੋਲਾ ਪਾਉਣ ਦੀ ਲੋੜ ਹੁੰਦੀ ਹੈ, ਨਾ ਹੀ ਉਹਨਾਂ ਨੂੰ ਕੁਛ ਆਪਣਾ ਸੱਚ ਦੱਸਣ ਦੀ ਲੋੜ ਹੁੰਦੀ ਹੈ। ਸੋ ਜਿਹੜੇ ਪਰੇਸ਼ਾਨ ਹੁੰਦੇ ਆ, ਹਰਾਸ ਹੁੰਦੇ ਆ, ਜਿਨ੍ਹਾਂ ਨੇ ਸਰਵਾਈਵ ਕੀਤਾ ਹੁੰਦਾ, ਜਿਨ੍ਹਾਂ ਨੇ ਹੰਢਾਏ ਹੁੰਦੇ ਆ ਕਹਾਣੀਆਂ, ਕਿੱਸੇ, ਇਤਿਹਾਸ ਉਹੀ ਰਚਦੇ ਆ, ਉਹੀ ਦੱਸਦੇ ਆ ਤੇ ਉਹੀ ਦਾਸਤਾਨ ਆਪਣੀ ਜਿਹੜੀ ਸਾਂਝੀ ਕਰਦੇ ਹੁੰਦੇ ਆ। ਜਿਨ੍ਹਾਂ ਦੀ ਕੋਈ ਦਾਸਤਾਨ ਹੀ ਨਾ ਹੋਵੇ, ਉਹ ਕੀ ਸੁਣਾਉਣਗੇ ਤੁਹਾਨੂੰ, ਕੀ ਰਿਪਲਾਈ ਦੇਣਗੇ? ਜਿਵੇਂ ਕਿ ਅਕਸਰ ਕਹਿ ਦਿੰਦੇ ਆ ਕਿ ਦੂਸਰੀ ਪਾਰਟੀ ਨੇ ਕਦੇ ਕੋਈ ਤੇ ਉਹਨਾਂ ਦੇ ਕੋਈ ਬਿਆਨ ਨਹੀਂ ਆਇਆ, ਕੋਈ ਗੱਲ ਨਹੀਂ ਸੁਣੀ। ਸੋ ਬਿਆਨ ਗੱਲਾਂ ਉਹ ਕਰਦੇ ਆ ਜਿਨ੍ਹਾਂ ਦੇ ਅੰਦਰ ਹਿੰਮਤ ਹੁੰਦੀ ਹੈ, ਜਿਨ੍ਹਾਂ ਨੂੰ ਪਤਾ ਹੁੰਦਾ ਵੀ ਅਸੀਂ ਸਹੀ ਆ। ਕਿਉਂਕਿ ਮੇਰੇ ਕੋਲੇ ਇੱਕ ਇੱਕ ਚੀਜ਼ ਦੇ ਨਾ ਇਸ ਟਾਈਮ ਤੇ ਹੁਣ ਬਹੁਤ ਸਾਰੀਆਂ ਚੀਜ਼ਾਂ ਦੇ ਸਬੂਤ ਹੈ, ਬਹੁਤ ਸਾਰੀਆਂ ਚੀਜ਼ਾਂ ਦੇ ਪ੍ਰੂਫ ਹੈ ਮੇਰੇ ਕੋਲ। ਮੈਨੂੰ ਲੱਗਿਆ ਲੋੜ ਮੈਂ ਇੱਥੇ ਵਾਈ ਟੀ ਤੇ ਵੀ ਸ਼ੇਅਰ ਕਰ ਦੂੰਗੀ, ਪਰ ਮੈਂ ਉਹ ਐਜ਼ ਏ ਇੱਕ ਆਪਾਂ ਸੇਵ ਕਰਕੇ ਰੱਖਦੇ ਆ ਨਾ ਕਿ ਆਪਾਂ ਨੂੰ ਕਿਸੇ ਟਾਈਮ ਤੇ ਵੀ ਕੰਮ ਆਉਣਗੇ, ਕਿਸੇ ਵੀ ਟਾਈਮ ਤੇ ਇਹ ਚੀਜ਼ਾਂ ਆਪਣੇ ਕੰਮ ਆ ਸਕਦੀਆਂ। ਸੋ ਇਸ ਲਈ ਮੈਂ ਉਹ ਦੋ ਤਿੰਨ ਜਗ੍ਹਾ ਤੇ ਸੇਵ ਕਰਕੇ ਰੱਖੇ ਹੋਏ ਆ। ਸੋ ਹੁਣ ਗੱਲ ਕਰਦੇ ਹਾਂ ਜੀ ਆਪਾਂ ਕਿ ਮੈਂ ਤੁਹਾਨੂੰ ਅਪ੍ਰੈਲ ਦੇ ਮੰਥ ਇੱਕ ਵੀਡੀਓ ਪਾਈ ਸੀ ਜਦੋਂ ਮੇਰੇ ਕਜ਼ਨ ਬ੍ਰਦਰ ਦੀ ਮੈਰਿਜ ਸੀ, ਉਸ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ, ਕਿ ਮੇਰੇ ਕਜ਼ਨ ਬ੍ਰਦਰ ਦੀ ਮੈਰਿਜ ਹੈ, ਉਸ ਤੋਂ ਬਾਅਦ ਮੈਂ ਕੁਛ ਕੁ ਚੀਜ਼ਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰੂੰਗੀ, ਕੁਛ ਚਿਹਰੇ ਰਿਵੀਲ ਕਰੂੰਗੀ, ਕੁਛ ਵੀਡੀਓਜ਼, ਕੁਛ ਨਾਮ ਔਰ ਕੁਛ ਉਹ ਪਰਸਨ ਜਿਨ੍ਹਾਂ ਨੂੰ ਮੈਨੂੰ ਮੇਰਾ ਪਿੱਛਾ ਕਰਨ ਲਈ ਮੇਰੇ ਮਗਰ ਲਾਇਆ ਸੀ, ਮੇਰਾ ਨੁਕਸਾਨ ਮੇਰੇ ਬੱਚਿਆਂ ਦਾ ਜਾਂ ਜੋ ਵੀ ਸੀ ਉਸ ਟਾਈਮ ਤੇ, ਉਹ ਬੰਦਿਆਂ ਦੇ ਨਾਮ, ਸਭ ਕੁਛ ਨਾਮ ਮੇਰੇ ਧਿਆਨ 'ਚ ਹੈ। ਅੱਜ ਵੀ ਚੀਜ਼ਾਂ ਉਹ ਸਾਰੀਆਂ ਮੇਰੇ ਧਿਆਨ 'ਚ ਹੈ, ਮੈਂ ਉਹ ਭੁੱਲੀ ਨਹੀਂ ਹੈ। ਪਰ ਵੀਡੀਓ ਨਾ ਲੈ ਕੇ ਆਈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਨਹੀਂ ਕੀਤੀ, ਉਹ ਚਿਹਰੇ ਰਿਵੀਲ ਨਹੀਂ ਕੀਤੇ, ਰਿਕਾਰਡਿੰਗਸ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀਆਂ, ਉਸ ਦਾ ਇੱਕ ਕਾਰਨ ਸੀਗਾ ਕਿ ਕਿਉਂ ਨਹੀਂ ਕੀਤੀਆਂ।
ਕਿਉਂਕਿ ਮੈਨੂੰ ਸਾਡੇ ਪਿੰਡ ਦੀ ਪੰਚਾਇਤ ਨੇ ਜਦੋਂ ਮੇਰੀ ਵੀਡੀਓਜ਼ ਦੇਖੀਆਂ, ਜਿਵੇਂ ਉਹ ਸਾਡੇ ਨਾਲ ਗੱਲ ਸੁਣਦੇ ਆ, ਕਰਦੇ ਆ, ਬੈਠਦੇ ਆ, ਤਾਂ ਉਹਨਾਂ ਨੇ ਜਿਵੇਂ ਮੈਨੂੰ ਇੱਕ ਹਮਦਰਦੀ ਦੇ ਨਾਤੇ ਕਿਹਾ ਕਿ ਅਸੀਂ ਇੱਕ ਵਾਰ ਗੱਲ ਕਰਕੇ ਦੇਖਦੇ ਹਾਂ, ਸਾਨੂੰ ਲੱਗਦਾ ਕਿ ਕੁਛ ਨਾ ਕੁਛ ਹੁਣ ਸਾਨੂੰ ਕਰਨਾ ਚਾਹੀਦਾ। ਮੈਂ ਪੰਚਾਇਤ ਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਇਹ ਉਹ ਪੇਚੀਦਾ ਕੇਸ ਹੈ ਜਿਸ ਦੇ ਵਿੱਚ ਕੁਛ ਵੀ ਨਹੀਂ ਹੈ ਕੱਢਣ ਪਾਉਣ ਨੂੰ, ਕਿਉਂਕਿ ਉਹ ਲਾਈਨ 'ਤੇ ਆਉਣ ਵਾਲੇ ਬੰਦੇ ਹੁੰਦੇ ਤਾਂ ਬਹੁਤ ਟਾਈਮ ਪਹਿਲਾਂ ਆ ਜਾਂਦੇ। ਜਿਸ ਬੰਦੇ ਨੇ ਲਾਈਨ 'ਤੇ ਆਉਣਾ ਹੁੰਦਾ ਉਸ ਨੂੰ ਸਾਲ ਛੇ ਮਹੀਨੇ ਬਹੁਤ ਹੁੰਦੇ ਆ, ਅੱਠ ਸਾਲ ਗਵਾ ਕੇ ਉਹ ਬੰਦੇ ਲਾਈਨ 'ਤੇ ਨਹੀਂ ਆ ਸਕਦੇ। ਨਾ ਹੀ ਉਸਨੂੰ, ਮੇਰੇ ਹਸਬੈਂਡ ਦੀ ਗੱਲ ਕਰ ਲਈਏ, ਉਹਨੂੰ ਲਾਈਨ 'ਤੇ ਆਉਣ ਹੀ ਨਹੀਂ ਦਿੱਤਾ ਜਾਏਗਾ, ਕਿਉਂਕਿ ਉਹਦੀ ਜਿਹੜੀ ਡੋਰੀ ਹੈ ਜਿੰਨਾ ਹੱਥਾਂ 'ਚ ਚਲੀ ਗਈ, ਜਿਨ੍ਹਾਂ ਦੀ ਸੰਗਤ ਵਿੱਚ ਉਹ ਅੱਗੇ ਚਲਾ ਗਿਆ, ਉੱਥੋਂ ਉਹਦੇ ਲਈ ਮੁੜ ਕੇ ਹੁਣ ਵਾਪਸ ਆਪਣੀ ਜ਼ਿੰਦਗੀ 'ਚ ਆਉਣਾ, ਵਾਪਸ ਉਹਨਾਂ ਖਿਆਲਾਂ ਵਿੱਚ ਆਉਣਾ ਜਿੱਥੇ ਉਸਨੂੰ ਰਿਅਲਾਈਜ਼ ਹੋਵੇ ਵੀ ਉਹ ਗਲਤ ਸੀ, ਉੱਥੋਂ ਉਹ ਬਹੁਤ ਦੂਰ ਲੰਘ ਗਿਆ, ਵਾਪਸ ਉਹ ਪਲਟ ਕੇ ਆ ਹੀ ਨਹੀਂ ਸਕਦਾ। ਔਰ ਮੈਂ ਚਾਹੂੰਗੀ ਵੀ ਨਹੀਂ ਕਿ ਉਹ ਕਦੇ ਵਾਪਸ ਇਸ ਤਰ੍ਹਾਂ ਰਿਅਲਾਈਜ਼ ਕਰੇ ਜਾਂ ਆਵੇ ਹਾਲੇ, ਕਿਉਂਕਿ ਜਦੋਂ ਉਸਦਾ ਸਹੀ ਟਾਈਮ ਆਏਗਾ ਉਦੋਂ ਉਹਦੇ ਹੱਥੋਂ ਜਿਹੜੀ ਪੂਰੀ ਬਾਜ਼ੀ ਹੈ ਉਹ ਨਿਕਲ ਗਈ ਹੋਣੀ ਹੈ, ਕਿਉਂਕਿ ਉਸਨੂੰ ਰਿਅਲਾਈਜ਼ ਜਦੋਂ ਤੱਕ ਹੋਣਾ ਇੱਕ ਸਹੀ ਟਾਈਮ ਉਹ ਹਾਲੇ ਨਹੀਂ ਆਇਆ। ਸੋ ਦੂਸਰੀ ਗੱਲ ਕਰਦੇ ਹਾਂ ਕਿ ਮੈਂ ਵੀਡੀਓ ਫਿਰ ਕਿਉਂ ਨਹੀਂ ਲੈ ਕੇ ਆਈ। ਤਾਂ ਪੰਚਾਇਤ ਨੇ ਮੈਨੂੰ ਕਿਹਾ ਸੀਗਾ ਕਿ ਅਸੀਂ ਗੱਲਬਾਤ ਕਰਦੇ ਹਾਂ ਤੇ ਸਾਨੂੰ ਅੱਗੇ ਤੋਂ ਵੀ ਫੋਨ ਆਏ, ਕਿਉਂਕਿ ਜਿਹੜਾ ਸਾਡੇ ਪਿੰਡ ਦਾ ਸਰਪੰਚ, ਇੱਥੋਂ ਦੇ ਸਰਪੰਚ ਸਾਹਿਬ ਨੇ, ਉਸ ਨੂੰ ਮੇਰੇ ਸਹੁਰੇ ਪਿੰਡ ਦੇ ਸਰਪੰਚ ਵੱਲੋਂ ਨਾ ਫੋਨ ਕੀਤੇ ਗਏ ਸੀਗੇ ਕਿ ਅਸੀਂ ਤੁਹਾਡੇ ਨਾਲ ਕੰਪਰੋ ਕਰ ਦਿੰਦੇ ਹਾਂ, ਕੰਪਰੋਮਾਈਜ਼ ਕਰ ਲਓ, ਇਹ ਉਹ ਚੀਜ਼ਾਂ, ਤੇ ਅਸੀਂ ਜਿਵੇਂ ਤੁਸੀਂ ਕਹੋਗੇ ਉਵੇਂ ਐਜ਼ it ਆਪਾਂ ਬੈਠ ਕੇ ਤੇ ਡਿਸਕਸ ਕਰਦੇ ਹਾਂ, ਪਰ ਤੁਸੀਂ ਇਹ ਕਹੋ ਕੁੜੀ ਨੂੰ ਵੀ ਸਾਡੀਆਂ ਵੀਡੀਓ ਨਾ ਪਾਵੇ, ਕਿਉਂਕਿ ਮੈਂ ਵੀਡੀਓਜ਼ ਕੁਛ ਹੋਰ ਵੀ ਸੀ ਮੇਰੇ ਕੋਲੇ, ਜਿਸ ਦੇ ਵਿੱਚ ਜਦੋਂ ਕਹਿੰਦੇ ਆ ਨਾ ਕਿ ਦੁਸ਼ਮਣੀ ਹੋ ਜਾਂਦੀ ਤੁਹਾਡੀ, ਜਦੋਂ ਤੁਸੀਂ ਦੁਸ਼ਮਣ ਬਣ ਗਏ, ਜਿਵੇਂ ਇੱਕ ਦੂਸਰੇ ਤੇ ਵਾਰ ਕਰਨ ਵਾਲੀ ਗੱਲ ਹੋ ਜਾਂਦੀ ਹੈ ਹਨਾ। ਇਹ ਇੱਕ ਚਲੋ ਠੀਕ ਹੈ, ਕੋਈ ਆਹਮਣਾ ਸਾਹਮਣਾ ਬਰਾਬਰ ਦੀਆਂ ਪਾਰਟੀਆਂ ਹੁੰਦੀਆਂ, ਇੱਕ ਦੂਸਰੇ ਤੇ ਬੇਵਕੂਫੀਆਂ ਨਾਲ ਹਰਕਤਾਂ ਕਰਦੀਆਂ, ਇਸ ਨੇ ਵਾਧਾ ਕੀਤਾ ਫਿਰ ਉਹਨੇ ਵਾਧਾ ਕੀਤਾ। ਸੋ ਮੇਰਾ ਕੋਈ ਇਹ ਮਕਸਦ ਨਹੀਂ ਸੀਗਾ ਕਿ ਮੈਂ ਇਹਨਾਂ ਤੇ ਵਾਧੇ ਵਾਧੇ ਕਰਨੇ ਹੁੰਦੇ ਤਾਂ ਮੈਂ ਅੱਠ ਸਾਲ ਦੀ ਮੈਂ ਵੇਟ ਕਰ ਰਹੀ ਸੀ, ਮੈਂ ਬੈਠੀ ਸੀ, ਮੈਂ ਬਹੁਤ ਕੁਝ ਸੁਣ ਰਹੀ ਸੀ, ਬਹੁਤ ਕੁਝ ਮੈਂ ਸੁਣ ਕੇ ਪਚਾ ਰਹੀ ਸੀਗੀ, ਬਹੁਤ ਸਾਰੀਆਂ ਚੀਜ਼ਾਂ ਮੇਰੇ ਸਾਹਮਣੇ ਆਉਂਦੀਆਂ ਸੀ। ਸੋ ਇਹ ਕੋਈ ਵਾਧੇ ਵਾਲੀ ਗੱਲ ਨਹੀਂ ਸੀਗੀ ਕਿ ਮੈਂ ਇਹਨਾਂ ਤੇ ਹਰ ਵੀਡੀਓ 'ਚ ਇੱਕ ਵਾਰ, ਹਰ ਵੀਡੀਓ 'ਚ ਇੱਕ ਵਾਰ। ਮੈਨੂੰ ਕੋਈ ਇਹਨਾਂ ਦੇ ਨਾਲ ਬਹੁਤਾ ਇੰਟਰਸਟ ਨਹੀਂ ਹੈ, ਕਿਉਂਕਿ ਇਹ ਮੈਂ ਮੈਂ ਇਹਨਾਂ ਨੂੰ ਐਕਚੁਅਲ ਦੇ ਵਿੱਚ ਬੰਦੇ ਹੀ ਨਹੀਂ ਸਮਝਦੀ ਹਾਂ, ਕਿਉਂਕਿ ਜੋ ਅਸਲ ਬੰਦੇ ਹੁੰਦੇ ਆ ਨਾ, ਉਹ ਲੇਡੀਜ਼ ਦੇ ਨਾਲ ਇਸ ਤਰ੍ਹਾਂ ਦੀਆਂ ਹਰਕਤਾਂ, ਛੋਟੇ ਮਾਸੂਮ ਬੱਚਿਆਂ ਦੇ ਨਾਲ ਇਸ ਤਰ੍ਹਾਂ ਦੀਆਂ ਹਰਕਤਾਂ ਨਹੀਂ ਕਰਦੇ। ਸੋ ਇਹ ਜਿਹੜੀ ਬੈਲ ਬੁੱਧੀ ਨੇ ਨਾ, ਇਹਨਾਂ ਨਾਲ ਮੈਨੂੰ ਕੋਈ ਉਲਝਣ ਦਾ, ਕੋਈ ਵਾਰ ਦਾ, ਕੋਈ ਇਸ ਤਰ੍ਹਾਂ ਦਾ ਕੋਈ ਮੈਨੂੰ ਸ਼ੌਂਕ ਨਹੀਂ ਸੀ, ਕੋਈ ਮੇਰਾ ਮੇਰੀ ਇੱਛਾ ਨਹੀਂ ਸੀਗੀ ਕਿ ਮੈਂ ਇਹਨਾਂ ਦੇ ਨਾਲ ਕੋਈ ਐਵੇਂ ਦੀ ਬਹਿਸ ਕਰਨੀ ਹੈ। ਪਰ ਕੁਛ ਚੀਜ਼ਾਂ ਲਈ ਇਹਨਾਂ ਨੇ ਮੈਨੂੰ ਮਜਬੂਰ ਕੀਤਾ। ਜਦੋਂ ਮੈਨੂੰ ਪਤਾ ਲੱਗਿਆ ਕਿ ਮੈਨੂੰ ਮਾਰਨ ਲਈ ਬੰਦੇ ਪਿੱਛੇ ਲਾਏ ਹੋਏ ਆ, ਪੈਸੇ ਫਰੋਤੀਆਂ ਭਾਈ ਇਹ ਦੇਣ ਤੁਰ ਜਾਂਦੇ ਆ। ਸੌਰੀ, ਮੈਂ ਨਾ ਇੱਕ ਨਾ ਫਰੋਤੀ ਵਰਡ ਦੇ ਵਿੱਚ ਬੜੀ ਕਨਫਿਊਜ਼ਡ ਹੋ ਜਾਂਦੀ ਹੈ। ਸੋ ਇੱਕ ਫਰੋਤੀ ਹੁੰਦੀ ਹੈ ਕਿਸੇ ਤੋਂ ਆਪਾਂ ਚੀਜ਼ ਮੰਗਦੇ ਹਾਂ ਉਸਦੀ, ਹੈ ਨਾ, ਕੋਈ ਅਗਵਾ ਕੀਤੀ ਹੋਈ ਚੀਜ਼ ਹੈ। ਇੱਕ ਹੁੰਦੀ ਹੈ ਕਿਸੇ ਨੂੰ ਆਪਾਂ ਪੈਸੇ ਦਿੰਦੇ ਹਾਂ, ਜਿਸ ਨੂੰ ਆਪਾਂ ਸੁਪਾਰੀ ਬੋਲਦੇ ਹਾਂ, ਸੁਪਾਰੀ ਕਹਿ ਦਿੰਦੇ ਆ ਕਿ ਸੁਪਾਰੀ ਦਿੱਤੀ ਹੋਈ ਹੈ ਪੈਸੇ ਉਸ ਦਾ ਨੁਕਸਾਨ ਕਰਨ ਲਈ, ਹੈ ਨਾ, ਜੋ ਵੀ ਹੈ ਤੁਸੀਂ ਬਸ ਸਮਝ ਗਏ ਹੋ, ਤੁਸੀਂ ਆਪਣਾ ਦੇਖ ਲਿਓ ਕੀ ਹੈ। ਤੇ ਉਹ ਜੀ ਇਹਨਾਂ ਨੇ ਜਿਵੇਂ ਬੰਦੇ ਬੁੰਦੇ ਲਗਾਏ, ਮੇਰੇ ਸਾਹਮਣੇ ਉਹ ਚੀਜ਼ ਨਿਕਲ ਕੇ ਆਈ, ਮੇਰੇ ਸਾਹਮਣੇ ਉਹ ਚਿਹਰੇ ਆਏ। ਮੇਰੀ ਵੀਡੀਓਜ਼ ਤੋਂ ਬਾਅਦ ਉਹ ਵੀਡੀਓ ਦੇਖੀ ਉਹਨਾਂ ਨੇ ਜਿਨ੍ਹਾਂ ਨੂੰ ਪੈਸੇ ਮਿਲੇ ਸੀ, ਮੇਰੀ ਮੇਰੇ ਸਾਹਮਣੇ ਆਈਆਂ ਉਹ ਚੀਜ਼ਾਂ। ਉਸ ਤੋਂ ਬਾਅਦ ਮੇਰੇ ਲਈ ਇਸ ਚੀਜ਼ਾਂ ਕੰਟਰੋਲ ਕਰਨਾ, ਸਹਿਣ ਕਰਨਾ, ਬਰਦਾਸ਼ਤ ਕਰਨਾ ਥੋੜ੍ਹਾ ਜਿਹਾ ਔਖਾ ਹੋ ਗਿਆ। ਮੈਂ ਉਸ ਚੀਜ਼ ਨੂੰ ਬਰੀਕੀ ਨਾਲ ਟਟੋਲਿਆ, ਮੈਂ ਉਸ ਚੀਜ਼ ਦੀ ਇਨਵੈਸਟੀਗੇਸ਼ਨ ਕੀਤੀ ਕਿ ਇਹ ਸਿਰਫ ਅਫਵਾਹ ਹੀ ਤਾਂ ਨਹੀਂ ਹੈ ਜਾਂ ਇਹ ਜਾਣਬੁੱਝ ਕੇ ਕੋਈ ਵੈਸੇ ਹੀ ਤਾਂ ਨਹੀਂ ਕਹਿ ਰਿਹਾ, ਕਿ ਆਪਾਂ ਇਸ ਦੀ ਗਹਿਰਾਈ ਤੱਕ ਜਾਈਏ। ਜਦੋਂ ਮੈਂ ਉਸ ਚੀਜ਼ ਨੂੰ ਟਟੋਲਣਾ ਸ਼ੁਰੂ ਕੀਤਾ ਤਾਂ ਮੇਰੇ ਸਾਹਮਣੇ ਨਿਕਲ ਕੇ ਬਹੁਤ ਸਾਰੀਆਂ ਚੀਜ਼ਾਂ ਹੋਰ ਵੀ ਆਈਆਂ ਜੋ ਬਹੁਤ ਹੀ ਹੈਰਾਨ ਕਰਦੀਆਂ ਸੀਗੀਆਂ ਤੇ ਬਹੁਤ ਹਾਈਪਰ ਵੀ ਕਰ ਰਹੀਆਂ ਸੀਗੀਆਂ। ਉਸ ਟਾਈਮ ਤੇ ਮੈਨੂੰ ਮੇਰੇ ਗੁੱਸੇ ਨੂੰ ਕੰਟਰੋਲ ਕਰਨਾ ਮੇਰੇ ਲਈ ਆਸਾਨ ਨਹੀਂ ਸੀ। ਸੋ ਉਸ ਟਾਈਮ ਤੇ ਮੈਂ ਵੀਡੀਓਜ਼ ਵੀ ਪਾਈਆਂ, ਮੈਂ ਐਪਲੀਕੇਸ਼ਨਸ ਵੀ ਲਗਾਈਆਂ, ਹੁਣ ਵੀ ਐਪਲੀਕੇਸ਼ਨਸ ਲੱਗੀਆਂ ਹੋਈਆਂ। ਸਭ ਕੁਝ ਮੇਰੇ ਵੱਲੋਂ ਸੀ ਜੋ ਪ੍ਰੋਸੀਜਰ ਮੈਂ ਕਰ ਰਹੀ ਸੀਗੀ। ਰਹੀ ਗੱਲ ਸੀ ਜੀ ਹੁਣ ਪਰਚਾ ਕਟਾਉਣ ਤੇ, ਪਰਚਾ ਕਟਾਉਣ ਵੇਲੇ ਮੈਨੂੰ ਉਹ ਬੰਦੇ ਦੇਣੇ ਪੈਣੇ ਸੀ ਜਿਨ੍ਹਾਂ ਨੂੰ ਪੈਸੇ ਦਿੱਤੇ ਸੀ। ਸੋ ਜੋ ਬੰਦੇ ਤੁਹਾਡਾ ਫਾਇਦਾ ਕਰਕੇ, ਭਲਾ ਕਰਕੇ, ਮੈਂ ਨਹੀਂ ਚਾਹੁੰਦੀ ਸੀਗੀ ਕਿ ਚਲੋ ਜੋ ਹੋਇਆ ਸੋ ਠੀਕ ਹੈ, ਜਿਨ੍ਹਾਂ ਨੇ ਤੁਹਾਡਾ ਫਾਇਦਾ ਕੀਤਾ, ਜਿਨ੍ਹਾਂ ਨੇ ਭਲਾ ਕੀਤਾ, ਉਹਨਾਂ ਨੂੰ ਮੈਂ ਨਹੀਂ ਚਾਹੁੰਦੀ ਸੀਗੀ ਕਿ ਕੋਈ ਚਲੋ ਪੁਲਿਸ ਵੱਲੋਂ ਇਸ ਤਰ੍ਹਾਂ, ਕਿਉਂਕਿ ਉਹ ਇਸ ਟਾਈਮ ਤੇ ਜੋ ਪਰਸਨ ਨੇ ਗੱਲ ਕੀਤੀ ਸੀ ਉਸ ਲਾਈਨ ਚੋਂ ਨਿਕਲ ਕੇ ਆਪਣੀ ਇੱਕ ਠੀਕ ਠਾਕ ਲਾਈਫ ਜਿਉ ਰਹੇ ਆ। ਉਹਨਾਂ ਦਾ ਹੁਣ ਉਸ ਚੀਜ਼ ਦੇ ਨਾਲ ਕੋਈ ਸੰਬੰਧ ਨਹੀਂ ਹੈ। ਕੁੱਟਾਮਾਰੀ ਵਾਲੇ ਜੋ ਵੀ ਗੈਂਗਵਾਰ ਦੇ ਵਿੱਚ ਤੁਸੀਂ ਲਾ ਸਕਦੇ ਹੋ ਅੰਦਾਜ਼ਾ ਕਿ ਮੈਂ ਕੀ ਕਹਿਣਾ ਚਾਹ ਰਹੀ ਹਾਂ। ਉਸ ਤੋਂ ਬਾਅਦ ਮੈਨੂੰ ਲੱਗਿਆ ਕਿ ਜਿਸਨੇ ਤੈਨੂੰ ਅਗਾਹ ਕੀਤਾ, ਜਿਸਨੇ ਬਹੁਤ ਸਾਰੀਆਂ ਗੱਲਾਂ ਦੱਸੀਆਂ, ਤਾਂ ਮੈਨੂੰ ਨਹੀਂ ਲੱਗਦਾ ਕਿ ਉਸ 'ਤੇ ਪਰਚਾ, ਜਦੋਂ ਉਹਨਾਂ 'ਤੇ ਪਰਚਾ ਕੱਟਿਆ ਜਾਊਗਾ ਤਾਂ ਡੈਫੀਨੇਟਲੀ ਇਹਨਾਂ ਬੰਦਿਆਂ ਨੂੰ ਵੀ ਪਰੇਸ਼ਾਨੀ ਹੋਏਗੀ, ਇਹਨਾਂ 'ਤੇ ਵੀ ਗਾਹਾਂ ਗਾਹਾਂ ਕੜੀਆਂ ਉਧੜਦੀਆਂ ਜਾਣਗੀਆਂ ਤੇ ਇਹਨਾਂ ਨੂੰ ਇਸ ਚੀਜ਼ ਦੇ ਵਿੱਚੋਂ ਲੰਘਣਾ ਪੈਣਾ। ਸੋ ਮੈਨੂੰ ਲੱਗਿਆ ਕਿ ਇਸ ਟਾਈਮ ਮੈਨੂੰ ਚੁੱਪ ਕਰ ਜਾਣਾ ਚਾਹੀਦਾ। ਮੈਂ ਸਿਰਫ ਵਾਈ ਟੀ ਦੇ ਉੱਪਰ ਕੁਝ ਐਪਲੀਕੇਸ਼ਨ ਦੇ ਵਿੱਚ ਚੀਜ਼ਾਂ ਮੈਂਸ਼ਨ ਕੀਤੀਆਂ, ਪਰਚਾ ਆਪਾਂ ਨਹੀਂ ਕਟਾਇਆ। ਪੰਚਾਇਤ ਵੱਲੋਂ ਜਿਹੜੀ ਗੱਲ ਚੱਲ ਰਹੀ ਸੀਗੀ ਕਿ ਇਹ ਕੰਪਰੋ ਇਹਨਾਂ ਸਾਰੀਆਂ ਚੀਜ਼ਾਂ, ਮੇਰੀ ਇਹ ਗੱਲ ਕਰਨ ਦਾ ਮਕਸਦ ਇਹ ਸੀਗਾ ਕਿ ਇਹ ਸਾਰੀਆਂ ਜਦੋਂ ਚੀਜ਼ਾਂ ਹੋਈਆਂ, ਇਹ ਵੀਡੀਓਜ਼ ਪਈਆਂ, ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਹੋਰ ਸੀ ਜੋ ਮੈਂ ਰਿਵੀਲ ਕਰਨ ਜਾ ਰਹੀ ਸੀ। ਉਹਨਾਂ ਦਾ ਮੈਂ ਡਰ ਜਾਂ ਭੈ ਨਹੀਂ ਕਹੂੰਗੀ ਕਿ ਮੈਂ ਉਹਨਾਂ ਨੂੰ ਡਰਾ ਲਿਆ ਜਾਂ ਉਹ ਕਰ ਲਿਆ, ਕਿਉਂਕਿ ਮੈਂ ਕਦੇ ਵੀ ਕਦੇ ਵੀ ਸਾਹਮਣੇ ਵਾਲੇ ਨੂੰ ਕਮਜ਼ੋਰ ਜਾਂ ਬੇਵਕੂਫ ਨਹੀਂ ਸਮਝਦੀ ਹੁੰਦੀ, ਚਾਹੇ ਉਹ ਤਿਲ ਜਿੱਡਾ ਚਾਹੇ ਉਹ ਪਹਾੜ ਜਿੱਡਾ। ਮੈਂ ਉਹਨਾਂ ਨੂੰ ਜੋ ਵੀ ਕੁਛ ਕਰਨ ਜਾ ਰਹੀ ਸੀ ਨੰਗਾ, ਜੋ ਲਾਸਟ ਉਹਨਾਂ ਦੀ ਸਟੇਜ ਸੀ ਜਿਸ ਨੂੰ ਮੈਂ ਰਿਵੀਲ ਕਰਨਾ ਸੀ, ਤਾਂ ਹੁਣ ਡਰ ਉਹਨਾਂ ਦੇ ਮਨ ਚ ਲਾ ਲਓ ਚਾਹੇ ਬਣਿਆ, ਚਾਹੇ ਉਹਨਾਂ ਨੂੰ ਇਹ ਲੱਗਿਆ ਕਿ ਸਾਡਾ ਸਾਰੇ ਟਾਈਮ ਦਾ ਦਾਗ ਹੈ, ਕਿਉਂਕਿ ਉਹ ਚੀਜ਼ਾਂ ਬਹੁਤ ਵੱਡੀਆਂ ਹੁੰਦੀਆਂ ਜੋ ਮੈਂ ਰਿਵੀਲ ਕਰਨ ਜਾ ਰਹੀ ਸੀਗੀ। ਕਿਉਂਕਿ ਬੱਚੇ ਆ ਨਾ ਜਿਹੜੇ ਉਹਨਾਂ ਦੇ ਨਿੱਕੇ ਬੱਚੇ, ਉਹਨਾਂ ਨੂੰ ਕਿਸੇ ਨੇ ਵੈਨ ਤੇ ਵੀ ਨਹੀਂ ਚੜ੍ਹਨ ਦੇਣਾ ਸੀਗਾ। ਇੱਕ ਅੱਲ ਪੈ ਜਾਂਦੀ ਹੁੰਦੀ, ਇੱਕ ਨਾ ਤੁਰ ਪੈਂਦਾ ਲੀਹਾ ਕਿ ਇਹ ਫਲਾਨਿਆਂ ਦੀ ਔਲਾਦ ਹੈ, ਇਹ ਫਲਾਨਿਆਂ ਦੀ ਬੱਚੀ ਹੈ, ਤੇਰਾ ਪਿਓ ਆਏ ਹੈ, ਤੇਰਾ ਦਾਦਾ ਆਏ ਹੈ, ਤੇਰਾ ਪੜਦਾਦਾ ਆਏ ਹੈ। ਮਤਲਬ ਉਹ ਚੀਜ਼ਾਂ ਨਾ ਨਿੱਕੇ ਨਿੱਕੇ ਨਿਆਣਿਆਂ ਨੂੰ ਟੌਰਚਰ, ਛੋਟੇ ਛੋਟੇ ਬੱਚੇ ਅੱਜ ਕੱਲ੍ਹ ਮੋਬਾਈਲ ਦੇਖਦੇ ਆ ਨਾ, ਨਿੱਕੀਆਂ ਨਿੱਕੀਆਂ ਬੱਚੀਆਂ ਬੱਚਿਆਂ ਨੂੰ ਵੀ ਇਹ ਚੀਜ਼ਾਂ ਸੁਣਨੀਆਂ ਪੈਂਦੀਆਂ ਫਿਰ।
ਕੁਛ ਕੁ ਚੀਜ਼ਾਂ ਮੈਂ ਉਹ ਸੋਚ ਰਹੀ ਸੀਗੀ ਵੀ ਇੱਥੋਂ ਤੱਕ ਪਹੁੰਚਣਗੀਆਂ, ਬਹੁਤ ਕੁਛ ਹੋ ਜਾਣਾ, ਪਰ ਇੰਨੇ ਦੇ ਵਿੱਚ ਹੀ ਇਹਨਾਂ ਨੇ ਗੱਲ ਜਦੋਂ ਚਲਾਈ ਕਿ ਅਸੀਂ ਕੰਪਰੋਮਾਈਜ਼ ਕਰਨ ਲਈ ਰੈਡੀ ਹਾਂ, ਤਾਂ ਸਾਡੇ ਸਰਪੰਚ ਸਾਹਿਬ ਨੇ ਜਦੋਂ ਮੇਰੇ ਕੋਲੇ ਆ ਕੇ ਮੈਥੋਂ ਟਾਈਮ ਲਿਆ ਗਿਆ ਕਿ ਮਹੀਨਾ ਦੋ ਮਹੀਨੇ ਦਾ ਟਾਈਮ ਦੇ ਸਾਨੂੰ, ਤੇ ਸਾਡੇ ਕੋਲੋਂ ਵੀ ਇਸ ਤਰ੍ਹਾਂ ਤੇਰੇ ਸਹੁਰਿਆਂ ਤੋਂ ਫੋਨ ਆਇਆ ਤੇ ਕੰਪਰੋਮਾਈਜ਼ ਕਰਨ ਲਈ ਉਹ ਰੈਡੀ ਹੈ, ਚਲੋ ਬੈਠਦੇ ਹਾਂ, ਦੋ ਪੰਚਾਇਤਾਂ ਬੈਠਦੀਆਂ, ਆਪਸ ਦੇ ਵਿੱਚ ਗੱਲਬਾਤ ਕਰਦੇ ਹਾਂ, ਜੋ ਵੀ ਸਾਡਾ ਜੋ ਬੈਠ ਕੇ ਰਿਜ਼ਲਟ ਆਏਗਾ ਅਸੀਂ ਤੇਰੇ ਨਾਲ ਡਿਸਕਸ ਕਰਾਂਗੇ, ਉਸ ਤੋਂ ਬਾਅਦ ਤੂੰ ਐਗਰੀ ਕਰੇਂਗੀ ਤਾਂ ਆਪਣਾ ਜਿਹੜਾ ਕੰਪਰੋ ਹੈ ਉਹ ਹੋ ਜਾਣਾ। ਜਦ ਕਿ ਮੈਨੂੰ ਪਤਾ ਸੀਗਾ ਕਿ ਇਹ ਸਿਰਫ ਇਹਨਾਂ ਦੇ ਇੱਕ ਉਹ ਹੁੰਦੇ ਨਹੀਂ ਹੈ ਹੱਥਕੰਡੇ, ਉਹ ਚੀਜ਼ਾਂ ਸਾਰਾ ਕੁਝ ਡਿਲੇ ਕਰਨ ਦੇ ਉਹ ਚੱਲ ਰਹੀਆਂ। ਫਿਰ ਵੀ ਮੈਂ ਆਪਣੀ ਪੰਚਾਇਤ ਦਾ ਮਾਣ ਰੱਖਦੇ ਹੋਏ ਮੈਂ ਉਸ ਟਾਈਮ ਤੇ ਐਕਸੈਪਟ ਕੀਤਾ ਕਿ ਠੀਕ ਹੈ ਜੀ, ਤੁਸੀਂ ਟਾਈਮ ਲੈਣਾ ਲੈ ਲਓ, ਦੋ ਮਹੀਨੇ ਤਿੰਨ ਮਹੀਨੇ ਮੈਂ ਵੀਡੀਓ ਨਹੀਂ ਪਾਉਂਗੀ, ਕਿਉਂਕਿ ਮੈਨੂੰ ਸਰਪੰਚ ਸਾਹਿਬ ਨੇ ਇਹੀ ਕਿਹਾ ਸੀ ਸਾਡੇ ਪਿੰਡ ਦੇ ਨੇ ਕਿ ਉਹਨਾਂ ਨੇ ਗਾਂਹ ਤੋਂ ਇਹ ਕਿਹਾ ਹੈ ਕਿ ਕੋਈ ਵੀਡੀਓ ਨਾ ਸਾਡੀ ਆਵੇ, ਕੋਈ ਵੀਡੀਓ ਪਾਈ ਨਾ ਜਾਵੇ, ਸਾਡੇ ਖਿਲਾਫ ਕੋਈ ਵੀਡੀਓਜ਼ ਨਾ ਪਾਈਆਂ ਜਾਣ। ਤੇ ਮੈਂ ਬੜਾ ਹੀ ਆਰਾਮ ਨਾਲ ਦੋ ਮਹੀਨਿਆਂ ਦਾ ਤਿੰਨ ਮਹੀਨੇ ਦਾ ਮੈਂ ਟਾਈਮ ਦਿੱਤਾ ਕਿ ਠੀਕ ਹੈ, ਤੁਸੀਂ ਜਿਸ ਨਤੀਜੇ ਤੇ ਪਹੁੰਚੋਗੇ ਤੁਸੀਂ ਮੈਨੂੰ ਦੱਸ ਦਿਓ। ਗੱਲ ਚੱਲੀ, ਇਹਨਾਂ ਨੇ ਡਿਸਕਸ ਕੀਤਾ ਦੋਨਾਂ ਪੰਚਾਇਤਾਂ ਦੀ ਆਪਸ ਦੇ ਵਿੱਚ, ਇੱਕ ਜਗ੍ਹਾ ਬੈਠੇ ਵੀ ਨਾਲ ਵਾਲੇ ਪਿੰਡ ਜਾ ਕੇ, ਉੱਥੇ ਮੇਰਾ ਹਸਬੈਂਡ ਵੀ ਨਾਲ ਆਇਆ, ਚਰਨਜੀਤ ਵੀ ਵਿੱਚ ਸੀਗਾ, ਤੇ ਬੜਾ ਈਜ਼ੀਲੀ ਬੜਾ ਇੱਕ ਸੋਹਣਾ ਇਹਨਾਂ ਨੇ ਫੈਸਲਾ ਕੀਤਾ ਉੱਥੇ ਬੈਠ ਕੇ। ਕੁਝ ਪੰਚਾਇਤੀ ਮੋਹਤਬਾਰ ਬੰਦੇ ਸੀ ਉਸ ਪਿੰਡ ਚੋਂ ਵੀ ਹੋਣੇ ਆ, ਕੁਝ ਸਾਡੇ ਸੀਗੇ ਇੱਕ ਦੋ ਬੰਦੇ ਇੱਥੋਂ। ਇਹਨਾਂ ਨੇ ਬੈਠ ਕੇ ਫੈਸਲਾ ਕੀਤਾ ਕਿ ਸਾਰਾ ਕੁਝ ਰਫਾ ਦਫਾ ਕਰਕੇ ਤਿੰਨ ਤੀਸਰਾ ਹਿੱਸਾ ਜੋ ਜ਼ਮੀਨ ਦੇ ਤਿੰਨ ਹਿੱਸੇ ਪਾਏ ਗਏ ਕਿ ਤੀਜਾ ਹਿੱਸਾ ਅਸੀਂ ਮੁੰਡੇ ਦੇ ਨਾਮ ਕਰਵਾ ਦੇਣੇ, ਮੇਰੇ ਬੇਟੇ ਦੇ ਨਾਮ, ਤੇ ਜਿਹੜਾ ਡਿਵੋਰਸ ਜੋ ਵੀ ਹੈ ਵੀ ਮਤਲਬ ਕੇਸ ਕਲੋਜ਼ ਐਂਡ ਡਿਵੋਰਸ ਹੋ ਜਾਏਗਾ ਜੋ ਵੀ ਹੈ। ਪੰਚਾਇਤ ਨੇ ਮੈਨੂੰ ਪੁੱਛਿਆ, ਜਦ ਕਿ ਮੇਰੀ ਜ਼ਮੀਨ ਤੱਕ ਜਾਂ ਪੈਸੇ ਤੱਕ ਲੋਭ ਲਾਲਚ ਵਾਲੀ ਮੈਂ ਇਨਸਾਨ ਨਹੀਂ ਹਾਂ ਕਿ ਮੈਨੂੰ ਹਾਂ ਲੋਭ ਲਾਲਚ ਹੁੰਦਾ ਤਾਂ ਮੈਂ ਉਹ ਘਰ ਹੀ ਨਹੀਂ ਛੱਡਦੀ ਸੀ, ਕਿਉਂਕਿ ਮੈਨੂੰ ਪਤਾ ਕਰੋੜਾਂ ਦੀ ਜ਼ਮੀਨ ਹੈ। ਲੋਕ ਬਹੁਤ ਗਲਤ ਹੋ ਕੇ ਵੀ ਆਪਣੇ ਘਰੇ ਸਿਰ ਘਸੋ ਕੇ ਬੈਠੇ ਰਹਿੰਦੇ ਆ, ਉਹ ਘਰ ਨਹੀਂ ਛੱਡਦੇ, ਉਹ ਬੰਦੇ ਨਹੀਂ ਛੱਡਦੇ। ਔਰ ਮੇਰਾ ਤਾਂ ਕੁਝ ਗਲਤ ਵੀ ਨਹੀਂ ਸੀ, ਨਾ ਕਿਸੇ ਅੱਖ ਨੇ ਦੇਖਿਆ, ਨਾ ਕਿਸੇ ਅੱਖ ਨੇ ਆਪਣੀ ਗਵਾਹੀ ਦੇਣ ਜੋਗੀ ਹੈ ਕੋਈ ਅੱਖ ਉਸ ਪਿੰਡ ਦੇ ਵਿੱਚ। ਪਰ ਫਿਰ ਵੀ ਮੇਰੀਆਂ ਜੋ ਮੇਰੀ ਗੈਰਤ ਸੀ ਨਾ, ਮੇਰੀ ਜ਼ਮੀਰ ਸੀ ਉਸ ਟਾਈਮ ਤੇ, ਜੋ ਮੇਰੇ ਘਰ ਵਾਲੇ ਦੇ ਸ਼ਬਦ ਸੀ, ਜੋ ਉਹ ਚੀਜ਼ਾਂ ਸੀ ਜੋ ਮੈਂ ਕਦੇ ਐਕਸਪੈਕਟ ਨਹੀਂ ਕੀਤੀਆਂ ਸੀਗੀਆਂ ਵੀ ਹੋਣਗੀਆਂ, ਉਹ ਹੋਈਆਂ। ਉਹਨਾਂ ਨੇ ਮੈਨੂੰ ਮਜਬੂਰ ਕੀਤਾ ਉਸ ਇਨਸਾਨ ਤੋਂ ਵੱਖ ਹੋਣ ਲਈ। ਉਹ ਚੀਜ਼ਾਂ ਚੱਲਦੀਆਂ ਇੰਨੀਆਂ ਅੱਗੇ ਵੱਧ ਗਈਆਂ ਕਿ ਫਿਰ ਮੇਰੇ ਲਈ ਵਾਪਸ ਪਲਟਣਾ ਉੱਥੇ ਔਖਾ ਹੋ ਗਿਆ। ਸੋ ਮੈਂ ਰਿਸ਼ਤਿਆਂ ਨੂੰ ਵੱਧ ਵੈਲਿਊ ਦਿੰਦੀ ਹਾਂ। ਜਿਹੜੇ ਰਿਸ਼ਤੇ ਨਾਲ ਤੁਸੀਂ ਰਹਿ ਰਹੇ ਹੋ, ਜਦੋਂ ਉੱਥੇ ਹੀ ਤੁਹਾਡਾ ਉਹ ਨਹੀਂ ਹੈ ਤਾਂ ਫਿਰ ਜ਼ਮੀਨਾਂ, ਪੈਸਾ, ਇਹ ਸਭ ਇੱਥੇ ਹੀ ਧਰੀਆਂ ਰਹਿ ਜਾਂਦੀਆਂ। ਸੋ ਤੀਸਰੇ ਹਿੱਸੇ ਦੀ ਗੱਲ ਹੋਈ ਤਾਂ ਮੈਨੂੰ ਵੀ ਲੱਗਿਆ, ਸਾਰਿਆਂ ਨੇ ਕਿਹਾ, ਮੇਰੇ ਮੇਰੇ ਕਜ਼ਨ ਬ੍ਰਦਰ ਆਏ ਹੋਏ ਸੀ, ਜਿਵੇਂ ਮੈਰਿਜ ਹੋਈ ਸੀ ਮੇਰੇ ਬ੍ਰਦਰ ਦੀ, ਉਸ ਤੋਂ ਬਾਅਦ ਦੀ ਗੱਲ ਹੈ, ਮੈਨੂੰ ਸਮਝਾਇਆ, ਕਨਵਿੰਸ ਕੀਤਾ ਕਿ ਦੀਦੀ ਛੱਡੋ ਇਹ ਸਾਰੀਆਂ ਚੀਜ਼ਾਂ ਤੇ ਆਪਾਂ ਲਾਈਫ ਅੱਗੇ ਸੈੱਟ ਕਰਦੇ ਹਾਂ, ਆਪਾਂ ਬੱਚਿਆਂ ਦੀ ਲਾਈਫ ਸੈੱਟ ਕਰਦੇ ਹਾਂ, ਤੇਰੀ ਲਾਈਫ ਸੈੱਟ ਕਰਦੇ ਹਾਂ, ਤਾਂ ਤੂੰ ਆਪਣਾ ਜੋ ਹੈ ਅਸੀਂ ਮਤਲਬ ਬੈਸਟ ਸੁਜੈਸ਼ਨ ਇਹੀ ਕਰਾਂਗੇ, ਕਿ ਤੂੰ ਇਹਨਾਂ ਦੇ ਨਾਲੋਂ ਖਹਿੜਾ ਛਡਾਓ, ਦਫਾ ਕਰੋ। ਜੋ ਲੋਕ ਮਤਲਬ ਗੰਦਗੀ ਚ ਰਹੋਗੇ ਨਾ ਤੁਸੀਂ, ਨੈਗੇਟਿਵ ਲੋਕਾਂ ਦੇ ਟੱਚ ਚ ਰਹੋਗੇ, ਉਹਨਾਂ ਬਾਰੇ ਗੱਲ ਕਰਦੇ ਰਹੋਗੇ, ਤਾਂ ਉਹਨਾਂ ਦੀ ਨੈਗੇਟਿਵਿਟੀ ਦਾ ਪ੍ਰਭਾਵ ਹੈ ਜਿਹੜਾ ਤੁਹਾਡੇ ਤੇ ਡੈਫੀਨੇਟਲੀ ਰਹਿੰਦਾ ਹੈ। ਸੋ ਮੈਂ ਕੁਝ ਟਾਈਮ ਲਿਆ ਸੋਚਣ ਤੇ, ਦੋ ਚਾਰ ਦਿਨ, ਤਾਂ ਮੈਨੂੰ ਖੁਦ ਨੂੰ ਲੱਗਿਆ ਕਿ ਬਸ it's okay, ਬਸ ਬਹੁਤ ਹੋ ਗਿਆ, ਜੋ ਕਰਦੇ ਆ ਛੱਡੋ, ਬਸ ਦਫਾ ਕਰੋ ਇਹਨਾਂ ਚੀਜ਼ਾਂ ਨੂੰ। ਔਰ ਮੈਂ ਐਗਰੀ ਕੀਤਾ, ਪਰ ਕਿਤੇ ਨਾ ਕਿਤੇ ਮੇਰੇ ਦਿਮਾਗ ਵਿੱਚ ਇਹ ਗੱਲ ਸੀ। ਮੈਂ ਆਪਣੇ ਕਜ਼ਨ ਬ੍ਰਦਰ ਨੂੰ ਵੀ ਬੋਲਿਆ, ਮੇਰੇ ਨਾਲ ਜੋ ਵੀ ਗੱਲ ਕਰ ਰਹੇ ਸੀ, ਮੈਂ ਉਹਨਾਂ ਨਾਲ ਇਹੀ ਗੱਲ ਕਹਿੰਦੀ ਸੀ ਕਿ ਅਗਰ ਉਹ ਇੰਨੀ ਈਜ਼ੀਲੀ ਤੀਸਰੇ ਹਿੱਸੇ ਦੇ ਉੱਪਰ ਮੰਨ ਰਹੇ ਨੇ ਤਾਂ ਜ਼ਰੂਰ ਇਸ ਗੱਲ ਦੇ ਵਿੱਚ ਕੋਈ ਨਾ ਕੋਈ ਰਾਜ਼ ਹੋਏਗਾ। ਬਿਲਕੁਲ ਉਹ ਸ਼ਖਸ ਮੰਨਣ ਨੂੰ ਤਿਆਰ ਨਹੀਂ, ਕਿਉਂਕਿ ਮੈਂ ਉਹਨਾਂ ਦੀ ਫਿਤਰਤ ਜਾਣਦੀ, ਜੋ ਆਪਣੇ ਨਿਆਣਿਆਂ ਦੀ ਫੀਸ ਨਹੀਂ ਭਰ ਸਕਦੇ, ਉਹਨਾਂ ਲਈ ਤੀ- ਤੀਸਰਾ ਹਿੱਸਾ ਜ਼ਮੀਨ ਦਾ ਬੱਚੇ ਨੂੰ ਦੇਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਉਹ ਮਰੇ ਹੋਏ ਆਪਣੇ ਨਾ ਪਿੰਡ ਦੀ ਕਹਿੰਦੇ ਆ ਸਿਆਣੇ, ਮਰੀ ਹੋਈ ਜੂੰ ਵੀ ਨਹੀਂ ਕਿਸੇ ਨੂੰ ਦਿੰਦੇ। ਉਹਨਾਂ ਲਈ ਸਿਰਫ ਖਾਣਾ ਲਾਲਚ, ਕਿਉਂਕਿ ਉਹਨਾਂ ਨੇ ਮੈਨੂੰ ਜਿੰਨਾ ਕੁਣਝ ਕੁਣਝ ਕੇ ਖਾਧਾ ਹੈ, ਮੇਰੇ ਮਾਂ ਨੂੰ, ਮੇਰੇ ਘਰਦਿਆਂ ਨੂੰ ਖਾਧਾ ਨਾ, ਉਹਨਾਂ ਦੀ ਫਿਤਰਤ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦੀ ਹਾਂ ਵੀ ਉਹ ਕਿੰਨੇ ਲਾਲਚੀ, ਕਿਸ ਟਾਈਪ ਦੇ ਲਾਲਚੀ ਆ, ਵੀ ਉਹ ਆਪਣੇ ਕੱਪੜੇ ਵੀ ਮੇਰੇ ਤੋਂ, ਮੇਰੇ ਪੇਕਿਆਂ ਤੋਂ ਮੰਗਵਾਉਂਦੇ ਹੁੰਦੇ ਸੀ। ਤੇ ਜੋ ਬੰਦੇ ਇੰਨੇ ਆਪਣੀਆਂ ਕੁੜੀਆਂ ਨੂੰ ਦੇਣਾ ਹੁੰਦਾ ਸੀ ਨਾ ਅੱਗੇ, ਕੁੜੀਆਂ ਦੇ ਕੱਪੜੇ ਵੀ ਮੇਰੇ ਤੋਂ ਮੰਗਵਾਉਂਦੇ। ਔਰ ਤੁਸੀਂ ਦੇਖੋ ਕਿ ਮੇਰਾ ਬੇਟਾ ਹੋਇਆ ਨਾ, ਚਲੋ ਗੱਲਾਂ ਦੇ ਵਿੱਚ ਇੱਕ ਗੱਲ ਨਿਕਲੀ, ਛੋਟੀ ਜਿਹੀ ਗੱਲ ਮੈਂ ਇੱਥੇ ਕਰੂੰਗੀ। ਮੇਰਾ ਬੇਟਾ ਹੋਇਆ ਜਦੋਂ, ਤੇ ਅਸੀਂ ਵਧਾਈ ਲੈ ਕੇ ਗਏ ਹਾਂ, ਤੇ ਸਾਡੇ ਤੋਂ ਲੱਡੂ, ਮਤਲਬ ਕੁਝ ਗਿਆਰਾਂ ਕਿਲੋ ਲੱਡੂ ਤੇ ਪੰਜ ਮਿਠਾਈ ਦੇ ਡੱਬੇ, ਐਵੇਂ ਕੁਝ ਕਰਕੇ ਮੇਰੀ ਸੱਸ ਨੇ ਮੰਗਾਇਆ ਹੈਗਾ, ਜੋ ਅਸੀਂ ਕਦੇ ਪ੍ਰਥਾ ਇਹ ਸੁਣੀ ਨਹੀਂ ਸੀਗੀ ਵੀ ਇੰਨੀ ਮਿਠਾਈ ਵੀ ਮੰਗਾਈ ਜਾਂਦੀ ਹੈ। ਔਰ ਦੇਖੋ ਤੁਸੀਂ ਵੀ ਮੇਰਾ ਬੇਟਾ ਹੋਇਆ, ਆਪਣੇ ਘਰੇ ਪੋਤਾ ਹੋਇਆ, ਤੇ ਉਸ ਪੋਤੇ ਦੀ ਮਠਿਆਈ ਵੀ ਮੇਰੇ ਪੇਕਿਆਂ ਤੋਂ ਮੰਗਾ ਕੇ ਆਪਣੀਆਂ ਕੁੜੀਆਂ, ਭੂਆ ਸੱਸਾਂ ਜਿਹੜੀਆਂ ਮੇਰੀਆਂ ਹੋ ਗਈਆਂ, ਉਹਨਾਂ ਦੀਆਂ, ਮੇਰੀ ਸੱਸ ਦੀਆਂ ਨਨਾਣਾਂ ਹੋ ਗਈਆਂ, ਉਹਨਾਂ ਨੂੰ ਡੱਬੇ ਹੈ ਜਿਹੜੇ ਮਿਠਾਈ ਹੈ ਉਹ ਜਿਹੜੀ ਹੈ ਭੇਜੀ ਗਈ ਮੇਰੇ ਘਰਦਿਆਂ ਤੋਂ ਮੰਗਾ ਕੇ। ਵੀ ਮਤਲਬ ਇਸ ਤਰ੍ਹਾਂ ਦੇ ਚੀਪ ਮੈਂਟੈਲਿਟੀ ਦੇ ਲਾਲਚੀ ਲੋਕ ਆ ਉਹ, ਕਿ ਉਹ ਆਪਣੇ ਘਰੋਂ ਖੁਸ਼ੀ ਦੇ ਸਮੇਂ ਤੇ ਵੀ ਪੈਸਾ ਲਾ ਕੇ ਅੱਗੇ ਖੁਸ਼ੀਆਂ ਨਹੀਂ ਵੰਡ ਸਕਦੇ। ਸੋ ਉਹ ਲੋਕ ਤੀਸਰਾ ਹਿੱਸਾ ਮੇਰੇ ਨਿਆਣੇ ਨੂੰ ਦੇਣਗੇ, ਮੇਰੇ ਲਈ ਇਹ ਗੱਲ ਬਿਲਕੁਲ ਹਜਮ ਨਹੀਂ ਆ ਰਹੀ ਸੀਗੀ। ਮੈਨੂੰ ਜ਼ਰੂਰ ਸੀਗਾ ਕਿ ਕੁਛ ਨਾ ਕੁਛ ਮਾਜ਼ਰਾ ਹੈ। ਮੈਂ ਆਪਣਾ ਦਿਮਾਗ ਹੋਰ ਪਾਸੇ ਲੈ ਕੇ ਜਾ ਰਹੀ ਸੀਗੀ, ਪਰ ਕਹਾਣੀ ਹੋਰ ਪਾਸੇ ਦੀ ਨਿਕਲੀ। ਅੱਜ ਮੈਂ ਤੁਹਾਡੇ ਨਾਲ ਉਹ ਕਹਾਣੀ ਸਾਂਝੀ ਕਰਨ ਬੈਠੀ ਹਾਂ। ਮੈਂ ਉਸ ਚੀਜ਼ ਦੀ ਪੁਸ਼ਟੀ ਨਹੀਂ ਕਰਦੀ, ਮੈਂ ਦਾਅਵਾ ਨਹੀਂ ਕਰਦੀ ਵੀ ਹੰਡਰਡ ਪਰਸੈਂਟ ਉਹ ਰਾਈਟ ਗੱਲ ਸੀ। ਹਾਂ, ਜਿਸ ਤਰ੍ਹਾਂ ਮੇਰੇ ਕੋਲੇ ਜਿਸ ਸ਼ਖਸ ਨੇ ਕੀਤੀ, ਜਿਨ੍ਹਾਂ ਨੇ ਗਾਹਾਂ ਕੀਤੀ, ਉਹ ਡੈਫੀਨੇਟਲੀ ਗਲਤ ਨਹੀਂ ਬੋਲਣਗੇ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਪਤਾ ਕਿ ਕੱਲ੍ਹ ਨੂੰ ਸਾਨੂੰ ਕਈ ਵਾਰ ਮੂੰਹ ਤੇ ਵੀ ਹੋਣਾ ਪੈ ਜਾਂਦਾ। ਤਾਂ ਜੋ ਮੇਰੇ ਕੋਲ ਇਨਫੋਰਮੇਸ਼ਨ ਨਿਕਲ ਕੇ ਆਈ ਕਿ ਕਿਉਂ ਰੈਡੀ ਹੋਏ ਸੀ, ਅੱਜ ਤੁਹਾਨੂੰ ਗੱਲ ਦੱਸਦੀ ਹਾਂ ਕਿ ਜਿਹੜੇ ਉਸ ਪਿੰਡ ਦੇ ਸਰਪੰਚ ਦੀ ਸੋਚ ਹੈ ਕਿੱਡੀ ਸੋਹਣੀ ਹੈ। ਪਹਿਲੀ ਗੱਲ ਤਾਂ ਬਈ ਉਹ ਸਰਪੰਚੀ ਆਪ ਨਹੀਂ, ਬਸ ਕੀ ਕਹੀਏ ਹੁਣ, ਜਿਹੜੇ ਤੁੱਕੀ ਤਿੱਕੀ ਦੇ ਬੰਦੇ ਸਰਪੰਚੀ ਕਰਨ ਲਾਏ ਹੋਏ ਆ, ਪ੍ਰਧਾਨਗੀ ਕਰਨ ਲਾਏ ਹੋਏ ਆ, ਆਪਾਂ ਸਰਪੰਚੀ ਨਹੀਂ ਕਵਾਂਗੇ ਉਹਨੂੰ, ਸਰਪੰਚੀ ਨਹੀਂ, ਉਹ ਪ੍ਰਧਾਨਗੀ ਲੀਡਰੀ ਕਰਨ ਲਾਏ ਹੋਏ ਆ। ਇੱਕ ਮੈਂ ਟੌਪਿਕ ਤੇ ਹੋਰ ਗੱਲ ਕਰੂੰਗੀ, ਕਿਉਂਕਿ ਉਹਨਾਂ ਦੇ ਜਿੰਨੇ ਵੀ ਕਾਲੇ ਕਰਤੂਤਾਂ, ਜਿੰਨੇ ਵੀ ਕੱਚੇ ਚਿੱਠੇ ਆ, ਸਾਰੇ ਮੇਰੇ ਕੋਲੇ ਇੱਕ ਲਿਸਟ ਬਣੀ ਹੋਈ ਹੈ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕੀ ਕੀ ਘਪਲੇ ਕੀਤੇ ਹੋਏ ਆ, ਕਿੱਥੇ ਕਿੱਥੇ ਕਿਹੜੇ ਕਿਹੜੇ ਗਲਤ ਕੰਮ ਕੀਤੇ ਆ, ਕਿੱਥੋਂ ਕਿੱਥੋਂ ਪੈਸਾ ਖਾ ਕੇ ਦੋ ਦੋ ਵਿੱਘੇ ਜ਼ਮੀਨਾਂ ਵਾਲੇ ਨੇ ਲੀਡਰੀ ਕੀਤੀ ਹੋਈ ਹੈ। ਅਸਲੀ ਲੀਡਰੀ ਪ੍ਰਧਾਨਗੀ ਤਾਂ ਉਸ ਦੋ ਦੋ ਚਾਰ ਚਾਰ ਕਿੱਲਿਆਂ ਵਾਲਿਆਂ ਨੇ ਕੀਤੀ ਹੋਈ ਹੈ, ਇਹ ਤਾਂ ਨਾਮ ਦੇ ਹੀ ਸਰਪੰਚ ਰਹਿ ਗਏ। ਔਰ ਦੂਸਰੀ ਗੱਲ ਦੇਖੋ ਤੁਸੀਂ, ਜਿਸ ਆਪਾਂ ਮੇਨ ਗੱਲ ਤੇ ਆ ਜਾਂਦੇ ਹਾਂ। ਉਸ ਕਹਾਣੀ ਦੇ ਵਿੱਚ ਮੋੜ ਇਹ ਆਇਆ ਕਿ ਇਹਨਾਂ ਨੇ ਤੀਜਾ ਹਿੱਸਾ ਦੇਣ ਲਈ ਕਿਉਂ ਤਿਆਰੀ ਕੀਤੀ। ਪਿੰਡ ਦੇ ਵਿੱਚ ਇੱਕ ਕਿਸੇ ਦੀ ਨੂੰਹ ਹੈ ਜੀ, ਕਿਸੇ ਦਾ ਕੇਸ ਹੈ, ਮੈਂ ਨਾਂ ਨਹੀਂ ਲਵਾਂਗੀ ਉਹਨਾਂ ਦਾ ਕਿਉਂਕਿ ਮੇਰੇ ਕੋਲੇ ਪਰਮਿਸ਼ਨ ਨਹੀਂ ਹੈ, ਮੈਂ ਉਹਨਾਂ ਦਾ ਨਾਮ ਨਹੀਂ ਲੈ ਸਕਦੀ। ਉਹਨਾਂ ਦਾ ਰੌਲਾ ਪਿਆ ਜੀ, ਸਰਪੰਚ ਨੇ ਵਿੱਚ ਜਾ ਕੇ ਲੀਡਰੀ ਘੁੱਟੀ, ਉਸ ਦੀਆਂ ਮੇਰੇ ਕੋਲ ਰਿਕਾਰਡਿੰਗ ਪਈਆਂ ਕੁਛ, ਉਸ ਪੰਚਾਇਤੀ ਦੀਆਂ ਰਿਕਾਰਡਿੰਗਸ ਪਈਆਂ, ਜੋ ਪੰਚਾਇਤ ਕਰਦੇ ਹੁੰਦੇ ਆ ਨਾ, ਵੌਇਸ ਨੋਟਸ ਹੁੰਦੇ ਆ, ਉਹ ਰਿਕਾਰਡ ਕੀਤੇ ਹੋਏ ਆ। ਉੱਥੇ ਉਹ ਕਹਿ ਰਹੇ ਆ ਕਿ ਅੱਧਾ ਕਿੱਲਾ ਦੇ ਕੇ ਦਫਾ ਕਰ ਤੂੰ ਆਪਣੀ ਘਰ ਵਾਲੀ ਨੂੰ, ਤੇ ਇਹ ਤਾਂ ਮਤਲਬ ਸਾਡੇ ਚਰਨਜੀਤ ਦੀ ਘਰਵਾਲੀ ਨੇ ਸਾਡੀਆਂ ਚੀਕਾਂ ਮਰਵਾ ਰੱਖੀਆਂ, ਚਰਨਜੀਤ ਦੀਆਂ ਚੀਕਾਂ ਮਰਾ ਰੱਖੀਆਂ, ਤੇ ਬਾਅਦ ਚ ਤੂੰ ਉਲਝਦਾ ਪਿਆ। ਮਤਲਬ ਕਿ ਉਸ ਬੰਦੇ ਨੂੰ ਡਰਾਉਣ ਲਈ ਮੇਰੀਆਂ ਉੱਥੇ ਗੱਲਾਂ, ਮੇਰਾ ਜ਼ਿਕਰ ਛੇੜਿਆ ਗਿਆ। ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਉਹ ਬੰਦੇ ਨਾਲ ਮੈਨੂੰ ਨਹੀਂ ਪਤਾ ਜੀ ਉਹਨਾਂ ਦਾ ਨਿਬੜ ਗਿਆ ਕਿ ਨਹੀਂ ਨਿਬੜਿਆ। ਇਹਨਾਂ ਨੇ ਜੀ ਉਹਨਾਂ ਦੀ ਵਾਈਫ ਨੂੰ ਗੁੰਮਰਾਹ ਕੀਤਾ ਕਿ ਇਸ ਬੰਦੇ ਦੇ ਕੋਲੇ ਤਾਂ ਚਾਰ ਪੰਜ ਜੋ ਵੀ ਵਿੱਘੇ ਜ਼ਮੀਨ ਹੈ, ਤੂੰ ਇਹਦੇ ਨਾਲੋਂ ਖਹਿੜਾ ਛੁਡਾ ਤੇ ਇੱਧਰ ਚਰਨਜੀਤ ਦੇ ਕੋਲੇ ਚਾਲੀ ਵਿੱਘਾ ਜ਼ਮੀਨ ਹੈ ਤੇ ਤੂੰ ਇੱਧਰ ਆ ਜਾ। ਮੈਂ ਇਸ ਦੀ ਦੁਬਾਰਾ ਫਿਰ ਕਹਿ ਦਿੰਦੀ ਹਾਂ, ਮੈਂ ਇਸ ਦੀ ਪੱਕੀ ਪੁਸ਼ਟੀ ਨਹੀਂ ਕਰਦੀ ਕਿਉਂਕਿ ਇਹ ਚੀਜ਼ ਮੈਂ ਕੰਨੀ ਨਹੀਂ ਸੁਣੀ ਹੋਈ, ਮੇਰੇ ਕੋਲੇ ਜਿਸ ਤਰ੍ਹਾਂ ਇਹ ਆਈ ਹੋਈ ਹੈ ਮੈਂ ਉਸ ਹਿਸਾਬ ਨਾਲ ਤੁਹਾਨੂੰ ਸੁਣਾ ਰਹੀ ਹਾਂ। ਤੇ ਇਹਨਾਂ ਨੇ ਉਸ ਔਰਤ ਨੂੰ ਲਾਲਚ ਦਿੱਤੇ। ਦੇਖੋ, ਇੱਕ ਪਿੰਡ ਦੀ ਨੂੰਹ ਉਸੇ ਦਾ ਉੱਥੇ ਡਿਵੋਰਸ ਕਰਾ ਕੇ ਤੇ ਮੇਰੇ ਘਰ ਵਾਲੇ ਦੇ ਨੂੰ ਸੁਪਨੇ ਦਿਖਾਏ ਗਏ ਵੀ ਇਹਨੂੰ ਤੇਰੇ ਘਰੇ ਲਿਆਵਾਂਗੇ। ਮਤਲਬ ਕਿੱਡੀ ਘਟੀਆ ਸੋਚ ਹੋ ਸਕਦੀ ਹੈ ਵੀ ਕਿਸੇ ਗਰੀਬ ਬੰਦੇ ਦੀ ਨੂੰਹ ਨੂੰ ਤੁਸੀਂ ਉਹਨਾਂ ਦਾ ਘਰ ਪਾੜ ਕੇ, ਚਲੋ ਉਹਨਾਂ ਦਾ ਆਪਸ ਵਿੱਚ ਜੋ ਵੀ ਡਿਸਪਿਊਟ ਹੋਇਆ ਨਾ, ਉਸ ਮੌਕੇ ਤੇ ਤੁਸੀਂ ਫਾਇਦਾ ਚੱਕਿਆ, ਆਪਣਾ ਫਾਇਦਾ ਦੇਖਿਆ। ਉੱਧਰ ਮੈਨੂੰ ਨਹੀਂ ਪਤਾ ਜੀ ਉਹਨਾਂ ਦਾ ਤਲਾਕ ਹੋ ਗਿਆ, ਨਿਬੜ ਗਿਆ, ਨਹੀਂ ਹੋਇਆ, ਬਸ ਉਸ ਲੇਡੀਜ਼ ਦਾ ਅੱਗੇ ਕੁਝ ਹੋਰ ਸੀ, ਟੰਕਾ ਭਿੜ ਗਿਆ, ਉਸ ਦਾ ਕਿਸੇ ਹੋਰ ਦੇ ਨਾਲ ਗੱਲਬਾਤ ਹੋਈ ਜਾਂ ਜੋ ਵੀ ਹੋਇਆ, ਮੈਂ ਇੱਥੇ ਬਾਹਲਾ ਨਹੀਂ ਕਰੂੰਗੀ ਇਸ ਚੀਜ਼ ਨੂੰ ਡਿਸਕਸ। ਤੇ ਇਹਨਾਂ ਦੀਆਂ ਜਿਹੜੀਆਂ ਅੱਖਾਂ ਸੀ ਜਿਹੜੀਆਂ ਉਹ ਟੱਡੀਆਂ ਰਹਿ ਗਈਆਂ, ਕਿਉਂਕਿ ਇਹਨਾਂ ਨੇ ਸੁਪਨਾ ਹੋਰ ਦੇਖਿਆ ਸੀ। ਇਹਨਾਂ ਨੂੰ ਇਹ ਸੀਗਾ ਕਿ ਅਸੀਂ ਉਸ ਦਾ ਤਲਾਕ ਕਰਾ ਕੇ ਉਸ ਨੂੰ ਆਪਣੇ ਘਰੇ ਲੈ ਕੇ ਆਵਾਂਗੇ, ਤੇ ਇੱਧਰ ਚਰਨਜੀਤ ਨੂੰ ਰੈਡੀ ਕੀਤਾ ਗਿਆ ਕਿ ਸਾਡੀਆਂ ਵੀਡੀਓਜ਼ ਨਾ ਆਉਣਗੀਆਂ ਤੇ ਤਿੰਨ ਤੀਸਰਾ ਹਿੱਸਾ ਜਿਹੜਾ ਉਹ ਮੁੰਡੇ ਨੂੰ ਦੇ ਕੇ ਤੂੰ ਉਹਦੇ ਨਾਲੋਂ ਤਲਾਕ ਲੈ ਲਾ, ਦੋਨੋਂ ਮਾਮਲਾ ਸ਼ਾਮ ਸ਼ਾਂਤ ਹੋ ਜਾਣਗੇ, ਮਤਲਬ ਇੱਧਰੋਂ ਵੀਡੀਓਜ਼ ਵੀ ਨਹੀਂ ਆਉਣਗੀਆਂ ਔਰ ਇੱਧਰ ਜਿਹੜਾ ਇਹ ਵੀ ਮਾਮਲਾ ਸੈੱਟ ਹੋ ਜਾਣਾ। ਪਰ ਜਦੋਂ ਉਹ ਲੇਡੀਜ਼ ਅੱਗੇ ਕਿਸੇ ਹੋਰ ਦੇ ਨਾਲ ਉਸਦੀ ਗੱਲਬਾਤ ਹੋਈ, ਉਹ ਉੱਥੋਂ ਚਲੀ ਗਈ, ਇਹਨਾਂ ਨੂੰ ਜਵਾਬ ਦੇ ਗਈ ਆ, ਮਤਲਬ ਉਹਨੇ ਆਪਣਾ ਕੰਮ ਕਢਾਇਆ, ਕਰਾ ਕੇ ਇਹਨਾਂ ਨੂੰ ਜਵਾਬ ਦੇ ਗਈ। ਜੋ ਵੀ ਮੈਂ ਨਹੀਂ ਉਸ ਬਾਰੇ ਗੱਲ ਕਰਨੀ ਚਾਹੂੰਗੀ, ਮੈਨੂੰ ਜਿੰਨਾ ਕੁ ਦੱਸਣ ਵਿੱਚ ਆਇਆ ਮੈਂ ਉਸ ਮੁਤਾਬਿਕ ਗੱਲ ਕਰਦੀ ਹਾਂ ਕਿ ਉਹਨਾਂ ਨੇ ਜਦੋਂ ਮਨਾ ਕੀਤਾ, ਇਹਨਾਂ ਨੂੰ ਜਵਾਬ ਦਿੱਤਾ, ਤਾਂ ਇਹਨਾਂ ਨੂੰ ਇਹ ਲੱਗਿਆ ਕਿ ਹੁਣ ਅਸੀਂ ਨਾ ਉੱਧਰ ਦੇ ਨਾ ਉੱਧਰ ਦੇ। ਹੁਣ ਇੱਧਰ ਇਹ ਪੰਚਾਇਤ ਦੇ ਵਿੱਚ ਗੱਲ ਕਰੀ ਬੈਠੇ ਸੀ ਕਿ ਅਸੀਂ ਤੀਜਾ ਹਿੱਸਾ ਜ਼ਮੀਨ ਦੇਵਾਂਗੇ। ਇਹਨਾਂ ਨੇ ਦਿਨ ਤਰੀਕ ਤੈਅ ਕਰ ਲਈ ਸੀ ਕਿ ਆਪਾਂ ਬੈਠਦੇ ਹਾਂ ਫਿਰ ਤੋਂ ਤੇ ਇਸ ਜਿਹੜੇ ਮਾਮਲੇ ਦੇ ਉੱਪਰ ਆਪਾਂ ਜਿਹੜੀ ਆਪਣੀ ਮੋਹਰ ਕਰਦੇ ਹਾਂ ਵੀ ਪੁਖਤਾ ਕਰਦੇ ਹਾਂ ਵੀ ਆਪਾਂ ਤੀਸਰਾ ਹਿੱਸਾ ਦੇ ਕੇ ਜ਼ਮੀਨ ਇਸ ਮਾਮਲੇ ਨੂੰ, ਕੇਸ ਨੂੰ ਰਫਾ ਦਫਾ ਕਰਾਂਗੇ।
ਪਰ ਹੁਣ ਇਹਨਾਂ ਦੇ ਕੋਲੇ ਕੁਝ ਦਿਨ ਬਚੇ ਸੀ, ਇਹਨਾਂ ਨੇ ਪੰਚਾਇਤ ਨੂੰ ਗੁੰਮਰਾਹ ਕਰਨਾ ਸ਼ੁਰੂ ਕਰਤਾ, ਪੰਚਾਇਤ ਨੂੰ ਫੋਨ ਚੱਕਣੇ ਬੰਦ ਕਰਤੇ। ਜਦੋਂ ਸਾਡੀ ਪੰਚਾਇਤ ਇੱਧਰੋਂ ਬਾਰ-ਬਾਰ ਫੋਨ ਕਰਦੀ ਸੀ ਕਿ ਹਾਂਜੀ ਦੱਸੋ ਤੁਸੀਂ ਵੀ ਜਿਹੜਾ ਤੁਸੀਂ ਫੈਸਲੇ ਤੇ ਆਪਣਾ ਤੁਸੀਂ ਡਿਸਕਸ ਕੀਤਾ ਹੋਇਆ ਉਸ ਦੇ ਬਾਰੇ ਕੀ ਰਾਏ ਆ ਤੁਹਾਡੀ, ਦੱਸੋ ਤੁਸੀਂ ਆਓ ਆਪਾਂ ਇੱਧਰੋਂ ਬੰਦੇ ਇਕੱਠੇ ਕਰੀਏ, ਤਾਂ ਇਹਨਾਂ ਨੇ ਫੋਨ ਚੱਕਣੇ ਬੰਦ ਕਰਤੇ। ਫਿਰ ਆਖਰਕਾਰ ਜਦੋਂ ਸਰਪੰਚ ਸਾਹਿਬ ਨੇ ਸਾਡੇ ਨੇ ਫੋਨ ਕਰੀ ਹੀ ਗਏ ਜਾਂ ਵਿੱਚ ਜਿਹੜਾ ਸੰਨ ਵਾਲਾ ਬੰਦਾ ਸੀ ਉਹਨਾਂ ਨੂੰ ਵਿੱਚ ਪਾਇਆ, ਤਾਂ ਉਹ ਸੰਨ ਵਾਲੇ ਬੰਦੇ ਨੂੰ ਉਹਨਾਂ ਦੇ ਘਰ ਭੇਜਿਆ ਕਿ ਤੁਸੀਂ ਜਾ ਕੇ ਦੇਖੋ ਵੀ ਉਹ ਫੋਨ ਕਿਉਂ ਨਹੀਂ ਚੱਕਦੇ, ਆਖਰਕਾਰ ਕੀ ਗੱਲ ਹੈ। ਤਾਂ ਉਹਨਾਂ ਨੂੰ ਵਿੱਚ ਜਾ ਕੇ ਪਤਾ ਲੱਗਿਆ ਕਿ ਉਹ ਇਸ ਗੱਲ ਤੋਂ ਮੁੱਕਰ ਗਏ। ਉਹਨਾਂ ਨੇ ਕਿਹਾ ਕਿ ਸਾਡੀਆਂ ਤਾਂ ਭੂਆ ਨਹੀਂ ਮੰਨਦੀਆਂ। ਮੇਰੇ ਘਰ ਵਾਲੇ ਦੀ, ਮੇਰੀ ਸੱਸ ਤੇ ਮੇਰੇ ਸਹੁਰੇ ਦੇ ਬਿਆਨ ਸੀ ਉਸ ਵਿੱਚ ਵਾਲੇ ਬੰਦੇ ਨੂੰ ਵੀ ਸਾਡੀਆਂ ਕੁੜੀਆਂ ਨਹੀਂ ਮੰਨਦੀਆਂ ਬਾਈ, ਫੈਸਲਾ ਨਹੀਂ ਹੋਣ ਦਿੰਦੀਆਂ, ਵੀ ਮਤਲਬ ਸਾਡੀਆਂ ਕੁੜੀਆਂ ਕਹਿੰਦੀਆਂ ਵੀ ਅਸੀਂ ਤੀਜਾ ਹਿੱਸਾ ਵੀ ਚਰਨਜੀਤ ਦੇ ਮੁੰਡੇ ਨੂੰ ਨਹੀਂ ਦੇਣ ਦਿੰਦੀਆਂ, ਅਸੀਂ ਇਹਨਾਂ ਦਾ ਫੈਸਲਾ ਨਹੀਂ ਹੋਣ ਦੇਣਾ। ਇਹਨਾਂ ਨੇ ਇਹ ਵਾਲਾ ਜਵਾਬ ਸੰਨ ਵਾਲੇ ਬੰਦੇ ਨੂੰ ਦਿੱਤਾ। ਸੰਨ ਵਾਲੇ ਬੰਦੇ ਨੇ ਆ ਕੇ ਜੀ ਸਾਡੇ ਸਰਪੰਚ ਸਾਹਿਬ ਨੂੰ ਫੋਨ ਕਰਕੇ ਦੱਸਿਆ ਕਿ ਤੁਸੀਂ ਫੋਨ ਨਾ ਕਰੋ ਜੀ, ਉਹ ਗੱਲ ਤੋਂ ਭੱਜ ਗਏ ਆ। ਹੁਣ ਇੱਥੇ ਸਾਡੀ ਪੰਚਾਇਤ ਹੈ ਜਿਹੜੀ, ਉਹ ਵੀ ਬਹੁਤ ਜ਼ਿਆਦਾ ਰਿਐਕਟ ਕਰ ਰਹੀ ਸੀ, ਗੁੱਸਾ ਬਹੁਤ ਦਿਖਾ ਰਹੇ ਸੀਗੇ ਕਿ ਚਾਰ ਮੋਤਬਾਰ ਸੂਝਵਾਨ ਬੰਦਿਆਂ ਦੇ ਵਿੱਚ ਸਰਪੰਚ ਬੈਠ ਕੇ ਗੱਲ ਕਰਕੇ ਜਾਵੇ, ਫਿਰ ਫੋਨ ਨਾ ਚੱਕੇ, ਆਪਣੇ ਕੀਤੇ ਹੋਏ ਵਾਅਦੇ, ਆਪਣੀ ਕੀਤੀ ਹੋਈ ਕਮਿਟਮੈਂਟ ਤੋਂ ਭੱਜ ਜਾਵੇ। ਤੇ ਮੈਂ ਸਰਪੰਚ ਸਾਹਿਬ ਨੂੰ ਇਹੀ ਗੱਲ ਕਹੀ ਕਿ ਸਰਪੰਚ ਸਾਹਿਬ, ਬਾਬਾ ਜੀ, ਮੈਨੂੰ ਪਹਿਲਾਂ ਹੀ ਪਤਾ ਸੀ, ਮੈਨੂੰ ਪਹਿਲਾਂ ਪਤਾ ਸੀ ਕਿ ਉਹ ਕਿਸੇ ਵੀ ਹਾਲਤ ਇਹ ਫੈਸਲਾ ਨਹੀਂ ਕਰਨਗੇ, ਜੇ ਕਰਨਗੇ ਤਾਂ ਇਸ ਦੇ ਪਿੱਛੇ ਇੱਕ ਬਹੁਤ ਜ਼ਿਆਦਾ ਸੋਹਣਾ ਸੋਲਿਡ ਰੀਜ਼ਨ ਹੋਊਗਾ। ਤੇ ਰੀਜ਼ਨ ਇਹਨਾਂ ਦਾ ਇਹ ਸੀਗਾ ਜੀ ਕਿ ਇਹਨਾਂ ਨੇ ਪਿੰਡ ਦੇ ਵਿੱਚੋਂ ਹੀ ਪੰਜ ਚਾਰ ਕਿੱਲੇ ਵਾਲਿਆਂ ਦੇ ਘਰੋਂ ਨੂੰਹ ਨੂੰ ਪੱਟ ਕੇ ਤਲਾਕ ਕਰਾ ਕੇ ਆਪਣੇ ਘਰੇ ਲੈ ਕੇ ਆਉਣ ਦੇ ਸੋਹਣੇ ਜਿਹੇ ਸੁਪਨੇ ਦੇਖੇ ਸੀ, ਜਿੱਥੇ ਇਹ ਥਾਪੀਆਂ ਮਾਰਦੇ ਫਿਰਦੇ ਸੀ ਮਾਂ ਪੁੱਤ, ਯਾਨੀ ਕਿ ਮੇਰਾ ਘਰ ਵਾਲਾ ਤੇ ਮੇਰੀ ਸੱਸ। ਰਿਸ਼ਤਿਆਂ ਨੂੰ ਇਹਨਾਂ ਨੇ ਮਜ਼ਾਕ ਬਣਾ ਰੱਖਿਆ। ਇਹਨਾਂ ਨੂੰ ਇਹ ਲੱਗਦਾ ਕਿ ਸਾਡੇ ਕੋਲੇ ਚਾਰ ਵਿੱਘੇ ਜ਼ਮੀਨ ਹੈ ਤਾਂ ਅਸੀਂ ਕੁਛ ਵੀ ਕਰ ਲਾਂਗੇ, ਅਸੀਂ ਮਤਲਬ ਕਿਸੇ ਦੀ ਵੀ ਨੂੰਹ ਧੀ ਨੂੰ ਆਪਣੇ ਘਰੇ ਲਿਆ ਸਕਦੇ, ਸਾਡੀ ਜ਼ਮੀਨ ਹੈ ਜਿਹੜੀ ਸੜਕ ਤੇ ਪੈਂਦੀ, ਚੰਗੇ ਰੁਪਈਏ ਦੇਖ ਕੇ ਸਾਡੀ ਕੋਈ ਵੀ ਸਾਡੇ ਘਰੇ ਮਤਲਬ ਰਹਿਣ ਲਈ ਆ ਜਾਊਗੀ। ਸੋ ਇਹਨਾਂ ਦੇ ਇੱਕ ਤਾਂ ਇਹ ਭੁਲੇਖੇ ਹੈ। ਠੀਕ ਹੈ, ਬਹੁਤ ਸਾਰੀਆਂ ਕੁੜੀਆਂ ਬੁੜੀਆਂ ਇੱਦਾਂ ਕਰਦੀਆਂ ਵੀ ਹੋਣਗੀਆਂ, ਬਹੁਤ ਸਾਰੇ ਘਰ ਦੇ ਕਰਦੇ ਹੋਣਗੇ ਕਿ ਕਿਸੇ ਦੀ ਜ਼ਮੀਨ ਦੇਖ ਕੇ ਤੇ ਰਿਸ਼ਤਾ ਕਰ ਦਿੰਦੇ ਹੋਣੇ ਆ, ਪਰ ਮੇਰੇ ਹਿਸਾਬ ਨਾਲ ਅੱਜ ਦੇ ਟਾਈਮ 'ਚ ਕੋਈ ਵੀ ਇੰਨਾ ਮੂਰਖ ਨਹੀਂ ਹੈ ਕਿ ਉਹ ਬੰਦੇ ਦੀ ਕੁਆਲਿਟੀ ਨਾ ਪਛਾਣਦਾ ਹੋਵੇ ਤੇ ਆਪਣਾ ਜਿਹੜਾ ਜ਼ਮੀਨ ਜਾਂ ਪੈਸਾ ਦੇਖ ਕੇ ਉਸ ਨਾਲ ਰਿਸ਼ਤਾ ਕਰਦਾ ਹੋਵੇ। ਉਸ ਤੋਂ ਬਾਅਦ ਮੇਰੀ ਸੱਸ ਨੇ ਫਿਰ ਕਿਸੇ ਦੇ ਘਰੇ ਜਾ ਕੇ ਦੱਸਿਆ ਕਿ ਸਾਨੂੰ ਕੋਈ ਹੋਰ ਰਿਸ਼ਤਾ ਕਰਾ ਲਿਆ। ਅੱਛਾ, ਹੋਰ ਰਿਸ਼ਤਾ ਜੋ ਕਰਵਾ ਰਿਹਾ ਸੀਗਾ ਜੀ, ਉਹ ਮੇਰਾ ਨਣਦੋਈਆ। ਹੁਣ ਮੇਰਾ ਜਿਹੜਾ ਨਣਦੋਈਆ ਉਹ ਕਿਸੇ ਦੀ ਤਲਾਕਸ਼ੁਦਾ ਲੇਡੀ ਸੀਗੇ ਤੇ ਉਹਦਾ ਰਿਸ਼ਤਾ ਕਰਵਾ ਰਿਹਾ। ਦੇਖੋ ਤੁਸੀਂ, ਮੇਰਾ ਤਲਾਕ ਨਹੀਂ ਹੋਇਆ ਜੀ, ਮੇਰੀ ਕੁਛ ਨਹੀਂ, ਤੇ ਉਹ ਗੱਲਾਂ ਬਾਤਾਂ ਚਲਾ ਰਿਹਾ ਕਿ ਅਸੀਂ ਰਿਸ਼ਤਾ ਚਰਨਜੀਤ ਨੂੰ ਇਸ ਲੇਡੀਜ਼ ਦਾ ਕਰਾਂਗੇ। ਔਰ ਮੇਰੀ ਸੱਸ ਲੋਕਾਂ ਦੇ ਘਰੇ ਜਾ ਕੇ ਕਹਿੰਦੀ ਹੈ ਕਿ ਜਿਹਦਾ ਅਸੀਂ ਰਿਸ਼ਤਾ ਲੈਣ ਜਾ ਰਹੇ ਹਾਂ ਨਾ ਹੁਣ, ਜੋ ਸਾਡੀ ਨਵੀਂ ਨੂੰਹ ਆਏਗੀ, ਉਹਦੇ ਖਾਤੇ ਵਿੱਚ ਬਾਰਾਂ ਲੱਖ ਰੁਪਈਆ ਜਮ੍ਹਾਂ ਹੈ ਸਾਨੂੰ ਉਹ, ਕਿਉਂਕਿ ਉਹ ਉਸ ਲੇਡੀਜ਼ ਦਾ ਤਲਾਕ ਹੋਇਆ ਸੀ ਤੇ ਬਾਰਾਂ ਲੱਖ ਉਹਨੂੰ ਸਹੁਰਿਆਂ ਵੱਲੋਂ ਮਿਲਿਆ ਸੀ, ਸਾਨੂੰ ਬਾਰਾਂ ਲੱਖ ਰੁਪਈਆ ਉਹ ਆਉਣ ਸਾਰ ਦੇ ਦੂਗੀ। ਅਸੀਂ ਉਹ ਬਾਰਾਂ ਲੱਖ ਰੁਪਈਆ, ਮੈਨੂੰ ਮੇਰੇ ਬਾਰੇ ਗੱਲ ਚੱਲ ਰਹੀ ਸੀ ਕਿ ਉਸ ਨੂੰ ਦੇ ਕੇ ਤੇ ਅਸੀਂ ਖਹਿੜਾ, ਮਤਲਬ ਆਪਣੇ ਖਿਆਲੀ ਪੁਲਾਵ, ਆਪਣੇ ਦਿਮਾਗ ਦੀਆਂ ਚੀਜ਼ਾਂ ਉਹ ਮਤਲਬ ਲੋਕਾਂ ਕੋਲੇ ਵੀ ਨਹੀਂ ਗੁੱਝੀ ਰਹਿੰਦੀ ਕਿ ਲੋਕਾਂ ਕੋਲ ਜਾ ਜਾ ਕੇ ਦੱਸਦੀ ਹੈ। ਔਰ ਤੁਸੀਂ ਦੇਖੋ, ਕਿ ਹਜੇ ਤੱਕ ਉਸ ਔਰਤ ਦਾ ਲਾਲਚ ਨਹੀਂ ਮੁੱਕਿਆ, ਜਦ ਕਿ ਜ਼ਿੰਦਗੀ ਮੁੱਕਣ ਤੇ ਆ ਗਈ ਹੈ। ਜ਼ਿੰਦਗੀ ਦੇ ਹਰ ਰੰਗ ਉਸ ਔਰਤ ਨੇ ਦੇਖ ਲਏ, ਪਰ ਲਾਲਚ ਅੱਜ ਵੀ ਨਹੀਂ ਛੱਡਦੀ। ਲੋਕਾਂ ਕੋਲ ਜਦੋਂ ਵੀ ਗੱਲ ਕਰਦੀ ਹੈ ਤਾਂ ਹਮੇਸ਼ਾ ਪੈਸੇ ਦੀ ਗੱਲ, ਹਮੇਸ਼ਾ ਦਹੇਜ ਦੀ ਗੱਲ, ਦਾਜ ਦੀ ਗੱਲ, ਲਾਲਚ ਦੀ ਗੱਲ ਕਰਦੀ ਹੈ। ਔਰ ਮੈਨੂੰ ਹਾਸਾ ਆ ਰਿਹਾ ਸੀ ਸੁਣ ਕੇ ਕਿ ਸਾਰੇ ਮੂਰਖ ਮੇਰੇ ਵਰਗੇ ਜਾਂ ਮੇਰੇ ਨਾਨਾ ਜੀ ਵਰਗੇ ਨਹੀਂ ਹੋਣਗੇ, ਜੋ ਤੁਹਾਨੂੰ ਆਪਣੀ ਗੁਣਾਂ ਦੀ ਗੁਥਲੀ ਪੈਸਿਆਂ ਦੇ ਟੈਂਚੀਆਂ ਦੇ ਨਾਲ ਤੁਹਾਡੇ ਘਰੇ ਤੁਹਾਡੇ ਬੇਵਕੂਫ ਮੁੰਡੇ ਨੂੰ, ਸ਼ਰਾਬੀ ਨਸ਼ੈੜੀ, ਤੁਹਾਡੇ ਕੀ ਮੈਂ ਬਸ ਵਰਡ ਨਹੀਂ ਇਸ ਤੋਂ ਅੱਗੇ ਬੋਲ ਸਕਦੀ ਹੁਣ, ਇਸ ਤਰ੍ਹਾਂ ਦੇ ਬੰਦੇ ਨੂੰ, ਹਪਸੀ ਬੰਦੇ ਨੂੰ ਆਪਣੀ ਧੀ ਦੇ ਕੇ ਜਾਣਗੇ। ਇੱਕ ਵਾਰ ਮੇਰੇ ਨਾਨੇ ਨੇ ਗਲਤੀ ਕਰ ਲਈ, ਮੈਂ ਗਲਤੀ ਕਰ ਲਈ, ਤਾਂ ਸਾਰੇ ਮੂਰਖ ਹੋ ਵਾਰ-ਵਾਰ ਗਲਤੀ ਕਰਨਗੇ, ਤੁਸੀਂ ਇੰਨੇ ਲੱਕੀ ਵੀ ਨਹੀਂ ਹੋ। ਪਰ ਬਹੁਤ ਸਾਰਿਆਂ ਦੀ ਕਿਸਮਤ ਹੁੰਦੀ ਹੈ ਜੀ ਕਿ ਬਹੁਤ ਜ਼ਿਆਦਾ ਨਾ ਲੋਕ ਕੀ ਕਰਦੇ ਕਿ ਚੰਗੇ ਨੂੰ ਰਿਸ਼ਤਾ ਹੋਵੇ ਨਾ ਹੋਵੇ, ਮਾੜੇ ਨੂੰ ਭੱਜ ਕੇ ਕਰ ਜਾਂਦੇ ਆ, ਚਾਹੇ ਉਸ ਦੇ ਵਿੱਚ ਬਾਅਦ 'ਚ ਉਹਨਾਂ ਨੂੰ ਪਛਤਾਉਣਾ ਹੀ ਪਵੇ। ਪਰ ਖਿਆਲੀ ਪਲਾਅ ਇੰਨੇ ਜ਼ਿਆਦਾ ਪਕਾਏ ਜਾਂਦੇ ਆ। ਅੱਜ ਵੀ ਉਹ ਬੰਦਾ ਚਾਲੀ ਸਾਲ ਤੋਂ ਉੱਪਰ ਹੋ ਗਿਆ, ਪਰ ਵਿਆਹਾਂ ਵਾਲੇ ਜਿਹੜੇ ਸੁਪਨੇ ਤੇ ਮਹਿਲ ਹੈ ਨਾ, ਉਹ ਰੋਜ਼ ਬਣਾ ਕੇ ਰੋਜ਼ ਢਾਏ ਜਾਂਦੇ ਆ, ਰੋਜ਼ ਬਣਾਉਂਦੇ ਆ, ਰੋਜ਼ ਢਾਏ ਜਾਂਦੇ ਆ। ਸੋ ਜਦੋਂ ਪਹਿਲਾਂ ਵਾਲੀ ਦੇ ਵਿੱਚ ਤੁਸੀਂ ਪਹਿਲਾਂ ਵਾਲੀ ਨੂੰ, ਉਸ ਦੀ ਔਲਾਦ ਨੂੰ ਨਹੀਂ ਤੁਸੀਂ ਬਖਸ਼ਿਆ, ਸੰਭਾਲਿਆ, ਜਿਹਨੇ ਤੁਹਾਨੂੰ ਹੰਡਰਡ ਤੋਂ ਵੀ ਜ਼ਿਆਦਾ ਦਿੱਤਾ, ਹੰਡਰਡ ਪਰਸੈਂਟ ਤੋਂ ਜ਼ਿਆਦਾ ਦਿੱਤਾ, ਜਿਸਨੇ ਤੁਹਾਡੇ ਦਾਜ ਦਹੇਜ ਨਾਲ ਘਰ ਭਰੇ, ਜਿਨ੍ਹਾਂ ਨੇ ਤੁਹਾਡੀ ਤਿੰਨ ਤਿੰਨ ਟਾਈਮ ਤਾਜ਼ੇ ਫੁਲਕੇ ਲਾ ਕੇ ਤੁਹਾਡੀ ਸੇਵਾ ਕੀਤੀ, ਤੁਹਾਡੇ ਤਿੰਨ ਟਾਈਮ ਕੱਪੜੇ ਧੋਤੇ, ਤੁਹਾਡਾ ਨਰਕ ਢੋਇਆ, ਜੋ ਤੁਸੀਂ ਐਕਸੀਡੈਂਟ ਦੇ ਵਿੱਚ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਜੋ ਤੁਸੀਂ ਗੰਦਗੀ ਧਵਾਈ, ਤੁਹਾਡੀ ਸੇਵਾ ਕੀਤੀ, ਕੀ ਕੀ ਚੀਜ਼ਾਂ ਗਿਣਾਈਆਂ ਜਾ ਸਕਦੀਆਂ ਜੋ ਅੱਠ ਸਾਲ ਨਿਆਣਪੁਣੇ ਦੇ ਵਿੱਚ ਤੁਹਾਡੇ ਮੂਹਰੇ ਕੀਤੀਆਂ, ਤੁਸੀਂ ਉਸ ਦਾ ਨਹੀਂ ਮੁੱਲ ਤਾਰਿਆ, ਤਾਂ ਤੁਹਾਨੂੰ ਲੱਗਦਾ ਵੀ ਅੱਜ ਦੇ ਟਾਈਮ ਤੁਹਾਨੂੰ ਕੋਈ ਪੜ੍ਹੀ ਲਿਖੀ, ਐਜੂਕੇਟ ਜਾਂ ਸਮਝਦਾਰ, ਬਹੁਤ ਸਾਰਾ ਪੈਸਾ ਦੇਣ ਵਾਲੀ, ਬਹੁਤ ਸਾਰੀ ਤੁਹਾਡੀ ਸੇਵਾ ਕਰਨ ਵਾਲੀ ਤੁਹਾਨੂੰ ਮਿਲ ਜੂਗੀ? ਸੋ ਚਲੋ ਕੋਈ ਨਹੀਂ, ਇਹ ਤਾਂ ਇਹਨਾਂ ਦੇ ਸੁਪਨੇ ਹੈ, ਦੇਖਦੇ ਹਾਂ, ਹੋ ਸਕਦਾ ਵੀ ਇਹਨਾਂ ਦੇ ਸੁਪਨੇ ਸੱਚ ਹੋ ਜਾਣ। ਮੈਨੂੰ ਕੋਈ ਇਹ ਨਹੀਂ ਹੈ ਕਿ ਮੈਂ ਮੈਂ ਇਹਨਾਂ ਦੇ ਸੁਪਨਿਆਂ ਦੇ ਖਿਲਾਫ ਹੈ, ਸੁਪਨੇ ਦੇਖਣ, ਸੁਪਨੇ ਪੂਰੇ ਕਰਨ, ਪਰ ਜਿਹੜਾ ਸਾਡਾ ਹੱਕ ਹੈ ਉਹ ਸਾਨੂੰ ਦੇ ਕੇ, ਜੋ ਮੇਰੇ ਜਵਾਕਾਂ ਦਾ ਹੱਕ ਹੈ। ਮੈਂ ਆਪਣੇ ਹੱਕ ਦੀ ਜਦੋਂ ਵੀ ਗੱਲ ਕਰਦੀ ਹਾਂ ਤਾਂ ਮੈਂ ਇਹੀ ਕਹਿੰਦੀ ਹਾਂ ਕਿ ਮੇਰਾ ਦਿਲ ਬਹੁਤ ਵੱਡਾ, ਮੈਂ ਆਪਣਾ ਹੱਕ ਤਿਆਗਤਾ, ਮੈਂ ਆਪਣੇ ਲਾਏ ਪੈਸੇ, ਆਪਣਾ ਦਾਜ ਦਹੇਜ ਸਭ ਕੁਝ ਉਸ ਘਰ ਦੇ ਵਿੱਚੋਂ ਛੱਡਿਆ। ਉਸ ਘਰ ਦੇ ਵਿੱਚ ਨਾ ਮੈਂ ਜੋ ਕੁਛ ਲਾਇਆ, ਮੈਂ ਸੋਚ ਰਹੀ ਸੀਗੀ ਕਿ ਅਸੀਂ ਮਿਸਤਰੀ ਆ ਰਹੇ ਆ, ਸਾਡੇ ਮਿਸਤਰੀ ਕੰਮ ਕਰਨ ਆ ਰਹੇ ਆ, ਔਰ ਉਹੀ ਮਿਸਤਰੀ ਹੈ ਜੋ ਮੇਰੇ ਸਹੁਰੇ ਕੰਮ ਕਰਕੇ ਆਇਆ। ਤੇ ਮੈਂ ਥੋੜ੍ਹਾ ਜਿਹਾ ਨਾ ਸ਼ਰਮੀ ਹੁੰਦੇ ਨਾ, ਸ਼ਰਮੀਲੇ ਪਰਸਨ ਹੁੰਦੇ ਆ, ਘੱਟ ਬੋਲਦੇ ਹੁੰਦੇ, ਥੋੜ੍ਹਾ ਜਿਹਾ ਘੱਟ ਬੋਲਦੇ ਆ। ਅਗਰ ਮੈਨੂੰ ਲੱਗਿਆ ਕਿ ਉਹ ਥੋੜ੍ਹਾ ਜਿਹਾ ਕੈਮਰੇ ਨੂੰ ਫੇਸ ਕਰ ਸਕਦੇ ਆ ਤਾਂ ਮੈਂ ਤੁਹਾਡੀ ਗੱਲਬਾਤ ਉਹਨਾਂ ਦੇ ਨਾਲ ਜ਼ਰੂਰ ਕਰਾਉਂਗੀ ਤੇ ਤੁਹਾਨੂੰ ਉਹ ਦੱਸਣਗੇ। ਮੈਂ ਗਰੰਟੀ ਨਹੀਂ ਲੈਂਦੀ, ਕਈ ਵਾਰ ਬੰਦਾ ਕੈਮਰੇ ਮੂਹਰੇ ਬੋਲਦਾ ਵੀ ਨਹੀਂ ਹੈ ਪ੍ਰੋਪਰਲੀ, ਪਰ ਮੈਂ ਕੋਸ਼ਿਸ਼ ਕਰੂੰਗੀ ਉਹਨਾਂ ਤੋਂ ਪੁੱਛ ਵੀ ਤੁਹਾਡੇ ਨਾਲ ਡਿਸਕਸ ਕਰਾਉਂਗੀ ਜੋ ਜੋ ਉਹਨਾਂ ਨੇ ਉੱਥੇ ਦੇਖਿਆ ਸੀ, ਮੇਰੇ ਹਸਬੈਂਡ ਦਾ ਮੰਜ਼ਰ ਦੇਖਿਆ ਸੀਗਾ, ਸ਼ਰਾਬ ਪੀ ਕੇ ਕੀ ਕੀ ਕਰਦੇ ਹੁੰਦੇ ਸੀ, ਕਿਉਂਕਿ ਉਹ ਇੱਕ ਮਹੀਨਾ ਉੱਥੇ ਰਹਿ ਕੇ ਆਏ ਸੀ, ਸਾਰਾ ਕੰਮ ਕਰਕੇ ਆਏ ਸੀ, ਤੇ ਉਹਨਾਂ ਨੂੰ ਲੇਬਰ ਪੈਸੇ ਕਿਹਨੇ ਦਿੱਤੇ ਸੀ, ਦਿਹਾੜੀਆਂ ਨੂੰ ਪੈਸੇ ਕੌਣ ਦਿੰਦਾ ਸੀ, ਬਹੁਤ ਸਾਰੇ ਲੋਕਾਂ ਨੂੰ ਨਾ ਗੁੰਮਰਾਹ ਕੀਤਾ ਹੋਇਆ ਹੈ ਮੇਰੀ ਸੱਸ ਨੇ ਬਾਹਰ ਕਿ ਸਾਨੂੰ ਮਿਸਤਰੀ ਨਹੀਂ ਮਿਲਿਆ ਸੀ, ਅਸੀਂ ਤਾਂ ਸਹੁਰਿਆਂ ਤੋਂ ਮਿਸਤਰੀ ਮੰਗਾਇਆ ਸੀ। ਔਰ ਦੇਖੋ ਤੁਸੀਂ, ਮਿਸਤਰੀ ਮਿਲਿਆ ਨਹੀਂ ਸੀ, ਮਿਸਤਰੀ ਮੈਂ ਖੁਦ ਲੈ ਕੇ ਆਈ ਸੀ, ਕਿਉਂਕਿ ਮੈਨੂੰ ਘਰ ਦੇ ਵਿੱਚ ਜਿੰਨਾ ਚੀਜ਼ਾਂ ਦੀ ਲੋੜ ਸੀ ਉਹ ਨਹੀਂ ਬਣਾ ਕੇ ਦਿੱਤੀਆਂ ਸੀ। ਪੰਜ ਛੇ ਸਾਲ ਵਿਆਹ ਨੂੰ ਹੋ ਗਏ ਸੀ, ਪ੍ਰੋਬਲਮ ਦੇ ਰਹੀਆਂ ਸੀ, ਬੱਚਿਆਂ ਨੂੰ ਦਿੱਕਤਾਂ ਦੇ ਰਹੀਆਂ ਸੀਗੀਆਂ ਚੀਜ਼ਾਂ, ਤੇ ਉਸ ਨੂੰ ਠੀਕ ਮਤਲਬ ਬਣਾਉਣ ਲਈ ਮੈਨੂੰ ਮਿਸਤਰੀ ਹੈ ਜਿਹੜਾ ਸਾਡੇ ਪਿੰਡ ਦਾ ਮਤਲਬ ਇੱਜ਼ਤਦਾਰ ਇੱਕ ਵਧੀਆ ਸ਼ਰੀਫ ਮਿਸਤਰੀ ਹੈ, ਜਿਹਨੂੰ ਆਪਾਂ ਘਰ ਰੱਖ ਸਕਦੇ ਸੀ। ਅਸੀਂ ਉਹਨਾਂ ਨੂੰ ਲੈ ਕੇ ਗਏ, ਉਹਨਾਂ ਨੇ ਸਾਰਾ ਕੰਮ ਕੀਤਾ ਔਰ ਉਹਨਾਂ ਦੀ ਜਿੰਨੀ ਲੇਬਰ ਬਣੀ ਸੀ, ਜੋ ਵੀ ਉਹਨਾਂ ਦੀ ਵੀਹ ਪੱਚੀ ਹਜ਼ਾਰ ਰੁਪਈਆ ਜੋ ਵੀ ਲੇਬਰ ਬਣੀ ਸੀਗੀ, ਉਹ ਲੇਬਰ ਉਹਨਾਂ ਨੇ ਮੇਰੀ ਮੰਮਾ ਤੋਂ ਇੱਥੇ ਆ ਕੇ ਮੇਰੀ ਮਦਰ ਤੋਂ ਲਈ ਸੀਗੀ ਤੇ ਮੇਰੇ ਮਦਰ ਨੇ ਸਾਰਾ ਉਹਨਾਂ ਨੂੰ ਦਿਹਾੜੀਆਂ ਦਾ ਹਿਸਾਬ ਕਿਤਾਬ ਕਰਕੇ ਪੈਸੇ ਦਿੱਤੇ ਸੀ। ਤੇ ਜਿਹੜੇ ਦਿਹਾੜੀਏ ਹੁੰਦੇ ਸੀਗੇ ਨਾਲ, ਉਹ ਸਾਡੇ ਉੱਥੋਂ ਪਿੰਡ ਤੋਂ ਹੀ, ਮੇਰੇ ਸਹੁਰੇ ਪਿੰਡ ਤੋਂ ਹੁੰਦੇ ਸੀ, ਤੇ ਉਹਨਾਂ ਦਿਹਾੜੀਆਂ ਨੂੰ ਸ਼ਾਮ ਦੇ ਟਾਈਮ ਪੈਸੇ ਆ ਜਿਹੜੇ ਜਾਣ ਵੇਲੇ ਉਹ ਮੈਂ ਆਪਣੇ ਕੋਲੋਂ ਆਪਣੇ ਪਰਸ ਚੋਂ ਦਿੰਦੀ ਸੀ। ਸੋ ਕੁਛ ਚੀਜ਼ਾਂ ਨਾ ਜਦੋਂ ਆਪਾਂ ਦੂਸਰਿਆਂ ਦੇ ਮੂੰਹੋਂ ਸੁਣਦੇ ਹਾਂ ਤਾਂ ਆਪਾਂ ਨੂੰ ਥੋੜ੍ਹੀਆਂ ਹੀ ਉਹਨਾਂ ਦੇ ਵਿੱਚ ਜ਼ਿਆਦਾ ਚੀਜ਼ਾਂ ਝਲਕਦੀਆਂ, ਆਪਾਂ ਨੂੰ ਸੱਚਾਈ ਜਿਹੜੀ ਜ਼ਿਆਦਾ ਝਲਕ ਕੇ ਬਾਹਰ ਆਉਂਦੀ ਹੈ। ਤੇ ਮੈਂ ਕੋਸ਼ਿਸ਼ ਕਰੂੰਗੀ ਜਦੋਂ ਵੀ ਉਹ ਆਉਂਦੇ ਆ ਕਿ ਉਹਨਾਂ ਤੋਂ ਤੁਹਾਡੇ ਨਾਲ ਕੁਛ ਕੁ ਗੱਲਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਵਾਈਆਂ ਜਾਣ। ਤੇ ਅੱਜ ਦਾ ਬਸ ਇੱਕ ਇਹ ਅਪਡੇਟ ਸੀਗਾ ਕਿ ਮੈਂ ਕਿਉਂ ਨਹੀਂ ਉਹ ਵੀਡੀਓ ਜਿਹੜੀ ਉਸ ਟਾਈਮ ਤੇ ਸ਼ੇਅਰ ਕੀਤੀ ਸੀਗੀ, ਕਿਉਂਕਿ ਪੰਚਾਇਤ ਨੂੰ ਖੁਦ ਚਾਰ ਮਹੀਨੇ ਛੇ ਮਹੀਨੇ ਗੁੰਮਰਾਹ ਕੀਤਾ ਗਿਆ ਸੀ। ਇਸ ਟਾਈਮ ਤੇ ਪੰਚਾਇਤ ਉਸ ਚੀਜ਼ ਤੋਂ ਪੂਰੀ ਤਰ੍ਹਾਂ ਖਫਾ ਹੈ ਜੀ, ਉਹਨਾਂ ਦੇ ਖਿਲਾਫ ਹੈ। ਮੈਂ ਜਦੋਂ ਵੀ ਕਿਤੇ ਗੱਲ ਕਰਦੀ ਹਾਂ ਪੰਚਾਇਤ, ਹੁਣ ਵੀ ਜਿਵੇਂ ਸਾਡੇ ਸਰਪੰਚ ਸਾਹਿਬ ਕਹਿ ਦਿੰਦੇ ਆ ਕਿ ਹਾਂਜੀ ਵੀਡੀਓ ਕਰਨੀ ਹੈ, ਜਿਵੇਂ ਉਹਨਾਂ ਦੀ ਥੋੜ੍ਹੀ ਤਬੀਅਤ ਵੀ ਖਰਾਬ ਰਹਿੰਦੀ ਹੈ, ਕਿ ਉਹ ਵੀਡੀਓ 'ਚ ਵੀ ਆ ਸਕਦੇ ਆ, ਵੀਡੀਓ ਵਿੱਚ ਉਹ ਸਾਰੀਆਂ ਗੱਲਾਂ ਵੀ ਦੱਸਣਗੇ, ਵੀਡੀਓ ਦੇ ਵਿੱਚ ਉਹਨਾਂ ਦੇ ਨਾਲ ਮੇਰੇ ਨਾਲ ਕੀ ਕੀ ਹੋਇਆ, ਉਹਨਾਂ ਦੇ ਨਾਲ ਕੀ ਕੀ ਕਮਿਟਮੈਂਟ ਕਰਕੇ ਮੁੱਕਰੇ ਗਏ, ਕੀ ਕੀ ਕਿਸ ਟਾਈਪ ਦੇ ਉਹ ਬੰਦੇ ਨੇ। ਕਚਹਿਰੀਆਂ ਵਿੱਚ ਵੀ ਸਾਡੇ ਸਰਪੰਚ ਸਾਹਿਬ ਮੇਰੇ ਨਾਲ ਜਾਂਦੇ ਰਹੇ ਆ ਤੇ ਉਸ ਟਾਈਮ ਤੇ ਮੇਰਾ ਬੇਟਾ ਮੇਰੇ ਨਾਲ ਸੀ ਜਦੋਂ ਕਚਹਿਰੀ ਵਿੱਚ ਗਿਆ, ਉੱਥੇ ਕੀ ਸੀਨ ਹੋਇਆ, ਉਹਨੇ ਬੱਚੇ ਨੂੰ ਬੁਲਾਇਆ ਤੱਕ ਨਹੀਂ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਮੈਨੂੰ ਲੱਗਦਾ ਕਿ ਹੁਣ ਸ਼ਾਇਦ ਅਗਰ ਮੈਂ ਚਾਹਾਂ ਜਾਂ ਮੈਨੂੰ ਲੱਗੇ ਕਿ ਮੈਨੂੰ ਲੋੜ ਹੈ ਤਾਂ ਮੈਨੂੰ ਦੂਸਰਿਆਂ ਦੇ ਮੂੰਹੋਂ ਵੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੀਦੀਆਂ। ਸੋ ਵੀਡੀਓ ਪੱਚੀ ਜੋ ਮਾਰਚ ਦੀ ਸੀਗੀ, ਪੱਚੀ ਮਾਰਚ ਤੋਂ ਬਾਅਦ ਲੈ ਕੇ ਆਉਣ ਵਾਲੀ, ਉਹ ਵੀਡੀਓ ਨਹੀਂ ਆਈ। ਉਸ ਦਾ ਇੱਕ ਇਹੀ ਕਾਰਨ ਸੀਗਾ ਕਿ ਮੈਨੂੰ ਮੇਰੀ ਪੰਚਾਇਤ ਨੇ ਟਾਈਮ ਮੰਗਿਆ ਸੀਗਾ ਤੇ ਜਦੋਂ ਉਹ ਟਾਈਮ ਨਿਕਲ ਗਿਆ ਉਸ ਤੋਂ ਬਾਅਦ ਜਿਹੜਾ ਤੁਹਾਡਾ ਕੌਨਫੀਡੈਂਸ ਲੈਵਲ ਜਾਂ ਉਹ ਫਲੋ ਹੁੰਦਾ ਆਟੋਮੈਟਿਕ ਉਹ ਚਲਾ ਜਾਂਦਾ, ਜਾਂ ਉਸ ਤੋਂ ਬਾਅਦ ਹੋਰ ਤਰ੍ਹਾਂ ਦੀਆਂ ਪ੍ਰੋਬਲਮਸ ਦੇ ਵਿੱਚ ਪੈ ਗਈ, ਮੈਂ ਬਿਮਾਰ ਹੋ ਗਈ, ਬੱਚੇ ਬਿਮਾਰ, ਕਈ ਚੀਜ਼ਾਂ ਦੇ ਵਿੱਚ ਉਲਝ ਜਾਂਦੇ ਆ, ਤਾਂ ਮਾਈਂਡ ਦੇ ਵਿੱਚ ਜੋ ਚੀਜ਼ ਤੁਹਾਡੇ ਲੇਆਊਟ 'ਚ ਬਣੀ ਹੁੰਦੀ ਆ ਉਹ ਇੱਕ ਵਾਰ ਜਦੋਂ ਬ੍ਰੇਕ ਹੋ ਜਾਂਦੀ ਹੈ ਤਾਂ ਫਿਰ ਉਸ ਤੋਂ ਬਾਅਦ ਕੰਟੀਨਿਊ ਕਰ ਪਾਉਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਸੋ ਅੱਜ ਮੈਨੂੰ ਲੱਗਿਆ ਕਿ ਮੈਨੂੰ ਉਸ ਟੌਪਿਕ 'ਤੇ ਗੱਲ ਕਰਨੀ ਚਾਹੀਦੀ, ਕਿਉਂਕਿ ਮੈਂ ਬਹੁਤ ਸਾਰੇ ਕਮੈਂਟ ਪੜ੍ਹੇ ਸੀਗੇ ਉਸ ਟਾਈਮ 'ਤੇ, ਬਹੁਤ ਕਮੈਂਟ ਆਏ ਸੀਗੇ ਕਿ ਤੁਸੀਂ ਪੱਚੀ ਮਾਰਚ ਵਾਲੀ ਵੀਡੀਓ ਕਿਉਂ ਨਹੀਂ ਲੈ ਕੇ ਆਏ, ਤੁਹਾਡੀ ਪੱਚੀ ਮਾਰਚ ਤੋਂ ਬਾਅਦ ਵਾਲੀ ਵੀਡੀਓ ਦਾ ਕੀ ਬਣਿਆ। ਸੋ ਮੇਰਾ ਇਹ ਕੁਛ ਜਵਾਬ ਸੀ। I hope ਤੁਸੀਂ ਸੈਟੀਸਫਾਈਡ ਹੋਏ ਹੋਵੋਗੇ ਇਸ ਆਨਸਰ ਦੇ ਨਾਲ, ਤੇ ਇਸ ਤੇ ਇੱਕ ਹੋਰ ਵੀ ਵੀਡੀਓ ਮੈਂ ਲੈ ਕੇ ਆਉਂਗੀ ਇਸ ਟੌਪਿਕ ਦੇ ਉੱਪਰ।
ਉਮੀਦ ਕਰੂੰਗੀ ਕਿ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖਿਆ, ਇਸ ਨੂੰ ਸਮਝਿਆ, ਇਸ ਨੂੰ ਸੁਣਿਆ, ਤੇ ਅੱਗੇ ਵੀ ਮੈਂ ਬਹੁਤ ਸਾਰੇ ਵਲੌਗ ਤੇ ਇੱਕ ਪੋਡਕਾਸਟ ਲੈ ਕੇ ਆ ਰਹੀ ਹਾਂ ਤੁਹਾਡੇ ਸਾਰਿਆਂ ਦੇ ਨਾਲ। ਤੇ ਸਾਰੇ ਜਣੇ ਜੀ ਆਪਣੇ ਚੈਨਲ ਦੇ ਨਾਲ ਬਣੇ ਰਹੋ, ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਤੇ ਮਿਲਦੇ ਹਾਂ ਜੀ ਆਪਾਂ ਫੇਰ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, good bye and take care.